ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ Moosewala ਦੇ ਕਤਲ ਦੇ ਨਾਲ ਜੁੜਿਆ ਹੋਇਆ ਕੇਸ ਦਿਨੋਂ ਦਿਨ ਗੁੰਝਲਦਾਰ ਹੁੰਦਾ ਜਾ ਰਿਹਾ ਹੈ। ਜਿਹੜੇ ਕਿਸੇ ਵੇਲੇ ਹਿੱਕ ਥਾਪੜ ਕੇ ਕਹਿੰਦੇ ਸੀ ਕਿ ਇਹ ਸਾਡੇ ਵਿਰੋਧੀ ਗੈਂਗ ਦੇ ਨਾਲ ਰਲ ਕੇ ਚੱਲਦਾ ਸੀ, ਤਾਂ ਕਰਕੇ ਅਸੀਂ ਇਹਦਾ ਕਤਲ ਕੀਤਾ, ਉਹ ਹੁਣ ਆਖਿਰਕਾਰ U-TURN ਮਾਰਦੇ ਦਿਖਾਈ ਦੇ ਰਿਹਾ। ਗੱਲ ਕਰ ਰਹੇ ਹਾਂ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਹੋਰਾਂ ਦੀ, ਜਿਨ੍ਹਾਂ ਦੇ ਨਾਮ ਦੇ ਨਾਲ ਇਸ ਕਤਲ ਕੇਸ ਨੂੰ ਜੋੜਿਆ ਗਿਆ, ਜਿਨ੍ਹਾਂ ਦੇ ਫੇਸਬੁੱਕ ਆਈਡੀਆਂ ਦੇ ਉੱਤੋਂ ਪੋਸਟਾਂ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ। ਅੱਜ ਉਹੀ ਕਹਿੰਦੇ ਨੇ ਕਿ ਸਾਡਾ ਇਸ ਕੇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਅਸੀਂ ਕੋਈ ਕਤਲ ਨਹੀਂ ਕਰਾਇਆ, ਸਾਨੂੰ ਛੱਡ ਦਿੱਤਾ ਜਾਵੇ ਤੇ ਸਾਡੇ ਸਿਰੋਂ ਇਹ ਕੇਸ ਉਤਾਰ ਦਿੱਤਾ ਜਾਏ। ਦਰਅਸਲ ਇਹ ਕੇਸ ਹੈ ਜਿਹੜਾ, ਇਹਦੇ ਵਿੱਚ ਚਾਰਜ ਸ਼ੀਟ ਬੇਸ਼ੱਕ ਹੁਣ ਤੱਕ ਦਾਇਰ ਹੋ ਚੁੱਕੀ ਹੈ, ਪਰ ਵੱਖੋ ਵੱਖਰੇ ਐਂਗਲ ਇਸ ਕੇਸ ਦੇ ਲਗਾਤਾਰ ਨਿਕਲ ਕੇ ਸਾਹਮਣੇ ਆਉਂਦੇ ਰਹਿੰਦੇ ਆ। ਕਿਸੇ ਵੇਲੇ ਹੁੰਦਾ ਸੀ ਕਿ ਇਸ ਕੇਸ ਦਾ ਇਨਸਾਫ ਹੈ ਜਿਹੜਾ ਉਹ ਜਲਦੀ ਤੋਂ ਜਲਦੀ ਮਿਲ ਜਾਏਗਾ, ਪਰ ਅੱਜ ਦੀ ਜੇਕਰ ਸਥਿਤੀ ਦੇਖੀਏ ਤਾਂ ਮਾਮਲਾ ਕਿਸੇ ਹੋਰ ਪਾਸੇ ਨੂੰ ਜਾਂਦਾ ਦਿਖਾਈ ਦੇ ਰਿਹਾ। ਜਾਣਕਾਰੀ ਦੇ ਦਿੰਨੇ ਆ ਕਿ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਹੋਰਾਂ ਦੇ ਵਕੀਲਾਂ ਦੇ ਵੱਲੋਂ ਇੱਕ ਅਦਾਲਤ ਦੇ ਵਿੱਚ ਗੁਹਾਰ ਲਗਾਈ ਗਈ ਹੈ, ਇੱਕ ਯਾਚਕਾ ਦਾਇਰ ਕੀਤੀ ਗਈ ਹੈ ਕਿ ਸਾਨੂੰ ਇਸ ਕੇਸ ਦੇ ਵਿੱਚੋਂ ਬਰੀ ਕੀਤਾ ਜਾਵੇ, ਭਾਵ ਕਿ ਡਿਸਚਾਰਜ ਕੀਤਾ ਜਾਵੇ, ਸਾਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਅਸੀਂ ਇਹ ਕਤਲ ਨਹੀਂ ਕਰਵਾਇਆ, ਨਾ ਹੀ ਇਹ ਕਤਲ ਕਰਵਾਉਣ ਦੇ ਵਿੱਚ ਸਾਡਾ ਕੋਈ ਹੱਥ ਹੈ। ਤੇ ਇੱਥੇ ਤੱਕ ਕਹਿ ਦਿੱਤਾ ਗਿਆ ਕਿ ਸਾਡਾ ਤਾਂ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ ਤੇ ਤਾਂ ਕਰਕੇ ਅਸੀਂ ਉਹਨੂੰ ਕਿਉਂ ਮਾਰਨਾ। ਇਹ ਸਾਰੇ ਤੱਥ ਨੇ ਜਿਹੜੇ ਇਹ ਕੱਢ ਕੇ ਮੂਹਰੇ ਲਿਆਂਦੇ ਜਾ ਰਹੇ ਆ ਤੇ ਇਸੇ ਦੇ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਕਿ ਸਾਨੂੰ ਇਸ ਕੇਸ ਦੇ ਵਿੱਚੋਂ ਡਿਸਚਾਰਜ ਕੀਤਾ ਜਾਏ। ਲਾਰੈਂਸ ਬਿਸ਼ਨੋਈ ਦੇ ਵਕੀਲ ਦੇ ਵੱਲੋਂ ਜਿਹੜਾ ਐਫੀਡੇਵਿਟ ਅਦਾਲਤ ਦੇ ਵਿੱਚ ਦਾਇਰ ਕੀਤਾ ਗਿਆ, ਉਹ ਐਫੀਡੇਵਿਟ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਨਾਲ ਦੀ ਨਾਲ ਪੁਆਇੰਟ ਵਾਈਜ਼ ਪੁਆਇੰਟ ਉਹਦੇ ਤੇ ਚਰਚਾ ਕਰਾਂਗੇ ਕਿ ਆਖਿਰਕਾਰ ਇਹਦੇ 'ਚ ਲਾਰੈਂਸ ਬਿਸ਼ਨੋਈ ਨੇ ਆਪਣਾ ਕੀ ਪੱਖ ਰੱਖਿਆ ਹੈ ਤੇ ਕੀ ਇਸ ਦੇ ਵਿੱਚ ਉਹਦੇ ਵੱਲੋਂ ਕਿਹਾ ਜਾ ਰਿਹਾ ਆ। ਪਹਿਲਾਂ ਤਾਂ ਤੁਸੀਂ ਨਾਲ ਦੀ ਨਾਲ ਉਹ ਜਿਹੜੇ ਐਫੀਡੇਵਿਟ ਨੇ ਉਹਨਾਂ ਦੀਆਂ ਫੋਟੋਜ਼ ਦੇਖੋ ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਕਿਸ ਪੁਆਇੰਟ ਦੇ ਵਿੱਚ ਕਿਹੜੀ ਚੀਜ਼ ਦੀ ਗੱਲ ਕੀਤੀ ਗਈ ਹੈ। ਸਭ ਤੋਂ ਪਹਿਲੇ ਨੰਬਰ ਤੇ ਜੇਕਰ ਗੱਲ ਕਰ ਲਈਏ ਤਾਂ ਉਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਆਨਰੇਬਲ ਸੈਸ਼ਨ ਜੱਜ ਮਾਨਸਾ ਨੂੰ ਇਹ ਜਿਹੜਾ ਐਫੀਡੇਵਿਟ ਹੈ ਇਹ ਭੇਜਿਆ ਗਿਆ, ਭਾਵ ਕਿ ਉਹਨਾਂ ਦੇ ਸਾਹਮਣੇ ਇਹਨੂੰ ਪੇਸ਼ ਕੀਤਾ ਗਿਆ। State versus Manpreet Singh alias Bhau and others, Lawrence Bishnoi son of Lobinder Bishnoi. ਇਹ ਲਾਰੈਂਸ ਬਿਸ਼ਨੋਈ ਦੇ ਪੱਖ ਵਾਲੇ ਪਾਸਿਓਂ, ਭਾਵ ਕਿ ਉਹਦੇ ਬਿਹਾਫ ਦੇ ਉੱਤੇ ਜਿਹੜਾ ਐਫੀਡੇਵਿਟ ਹੈ ਇਹਨੂੰ ਦਾਇਰ ਕੀਤਾ ਗਿਆ। ਇਹਦੇ 'ਚ FIR ਦਾ ਜ਼ਿਕਰ ਕੀਤਾ ਗਿਆ ਕਿ FIR number 103 dated 29/5/2022, ਜਦੋਂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸੀ ਉਸ ਵੇਲੇ ਜਿਹੜੀ FIR ਹੋਈ ਸੀ ਉਸ FIR ਦਾ ਨੰਬਰ ਲਿਖਿਆ ਹੋਇਆ ਹੈ 103, ਭਾਵ ਕਿ ਉਹਦੇ ਸਬੰਧ ਦੇ ਵਿੱਚ ਜਿਹੜਾ ਐਫੀਡੇਵਿਟ ਹੈ, ਅਸੀਂ ਇਹ ਜਿਹੜੀ ਯਾਚਿਕਾ, ਇਹ ਜਿਹੜੀ ਡਿਸਚਾਰਜ ਦੀ ਐਪਲੀਕੇਸ਼ਨ ਹੈ ਇਹ ਲਗਾ ਰਹੇ ਹਾਂ। ਨਾਲ ਲਿਖਿਆ ਹੈ application on behalf of accused Lawrence Bishnoi under section 239 CrPC for discharging the accused applicant in the Aforesaid case, ਕਿ ਇਸ ਸੰਬੰਧਿਤ ਕੇਸ ਦੇ ਵਿੱਚ, ਭਾਵ ਕਿ ਉਪਰੋਕਤ ਕੇਸ ਦੇ ਵਿੱਚ ਇਹ ਜਿਹੜਾ ਲਾਰੈਂਸ ਬਿਸ਼ਨੋਈ ਹੈ, ਇਹਨੂੰ ਡਿਸਚਾਰਜ ਕਰਨ ਦੀ ਜਿਹੜੀ ਇਹ ਐਪਲੀਕੇਸ਼ਨ ਪਾਈ ਗਈ ਹੈ। ਪੁਆਇੰਟ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਸਬਮਿਟ ਕੀਤਾ ਜਾ ਰਿਹਾ ਹੈ ਇਸ ਚੀਜ਼ ਦੇ ਅੰਡਰ, ਪਹਿਲਾਂ ਕਿ ਜਿਹੜਾ ਕੇਸ ਹੈ ਇਹ ਕੋਰਟ ਦੇ ਵਿੱਚ ਪੈਂਡਿੰਗ ਪਿਆ ਹੈ ਤੇ ਇਹਦੀ ਚਾਰਜਿਸ ਨੇ ਜਿਹੜੇ ਉਹ ਫਰੇਮ ਕਰਨ ਦੇ ਲਈ ਅੱਜ ਦਾ ਸਮਾਂ ਦਿੱਤਾ ਗਿਆ ਹੈ। ਉਸ ਦਿਨ ਦੀ ਗੱਲ ਕੀਤੀ ਗਈ ਹੈ ਜਿਸ ਦਿਨ ਇਹ ਆਪ ਕਹਿ ਸਕਦੇ ਕਿ ਯਾਚਕਾ ਦਾਇਰ ਕੀਤੀ ਗਈ ਸੀ। ਦੂਜੇ ਪੁਆਇੰਟ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਜਿਹੜਾ ਕੇਸ ਹੈ ਇਹ ਸਟੇਟਮੈਂਟ ਸੀ ਬਲਕੌਰ ਸਿੰਘ ਹੋਰਾਂ ਦੀ, ਉਹਨਾਂ ਦੀ ਸਟੇਟਮੈਂਟ ਦੇ ਆਧਾਰ ਦੇ ਉੱਤੇ 103 ਨੰਬਰ ਜਿਹੜੀ FIR ਮੈਂ ਤੁਹਾਨੂੰ ਦੱਸੀ ਆ, 29 ਮਈ 2022 ਨੂੰ ਦਰਜ ਕੀਤੀ ਗਈ ਸੀ। ਉਹ ਜਿਹੜੀ FIR ਹੈ, ਉਹ ਜਿਹੜਾ ਕੇਸ ਹੈ ਉਸ ਤੋਂ ਬਾਅਦ ਦੇ ਵਿੱਚ ਬਣਿਆ, ਪਹਿਲਾਂ FIR ਫਿਰ ਕੇਸ, ਤੇ ਉਹ ਬਲਕੌਰ ਸਿੰਘ ਹੋਰਾਂ ਦੇ ਬਿਆਨਾਂ ਦੇ ਉੱਤੇ ਦਰਜ ਕੀਤਾ ਗਿਆ। ਉਹਦੇ 'ਚ ਦੱਸਿਆ ਗਿਆ ਹੈ ਕਿ ਸਿੱਧੂ Moosewala ਦਾ ਕਤਲ ਹੋਇਆ, ਚਾਰ ਅਨਨੋਨ ਬੰਦੇ ਜਿਹੜੇ ਕਰੋਲਾ ਕਾਰ ਚਲਾ ਰਹੇ ਸੀ DL 4CA 3414 ਤੇ ਚਾਰ ਬੰਦੇ ਸੀਗੇ ਬਲੈਰੋ ਜੀਪ ਨੂੰ ਚਲਾ ਰਹੇ ਸੀ PB 05A 6114। ਤੇ ਉਸ ਤੋਂ ਬਾਅਦ ਦੇ ਵਿੱਚ ਸਿੱਧੂ Moosewala ਦੀ ਜਿਹੜੀ ਗੱਡੀ ਆ ਉਹਨੂੰ ਉਹਨਾਂ ਦੇ ਵੱਲੋਂ ਘੇਰਿਆ ਗਿਆ, ਜਿਸ ਦੇ ਵਿੱਚ ਗੁਰਵਿੰਦਰ ਸਿੰਘ ਵੀ ਬੈਠਾ ਸੀ ਤੇ ਗੁਰਪ੍ਰੀਤ ਸਿੰਘ ਵੀ ਬੈਠਾ ਸੀ, ਜਿਹੜੇ ਦੋ ਦੋਸਤ ਤੁਹਾਡੇ ਯਾਦ ਹੋਏਗਾ ਸਿੱਧੂ Moosewala ਦੇ ਉਸ ਵੇਲੇ ਨਾਲ ਬੈਠੇ ਸੀ ਜਦੋਂ ਉਹਦੇ ਤੇ ਫਾਇਰਿੰਗ ਕੀਤੀ ਗਈ, ਗੋਲੀਆਂ ਮਾਰੀਆਂ ਗਈਆਂ ਤੇ ਉਹਦਾ ਕਤਲ ਕੀਤਾ ਗਿਆ। ਤੇ ਨਾਲ ਉਹਨਾਂ ਲਿਖਿਆ ਕਿ ਉਹ ਵੀ ਸਿੱਧੂ Moosewala ਦੇ ਨਾਲ ਜ਼ਖਮੀ ਹੋਏ ਸੀ। ਇਹ ਉਹਨਾਂ ਦਾ ਬਿਆਨ, ਉਹਨਾਂ ਦੇ ਮਤਲਬ ਕਿ ਜਦੋਂ ਕੇਸ ਰਜਿਸਟਰ ਕੀਤਾ ਤਾਂ ਜਿਹੜੇ ਬਲਕੌਰ ਸਿੰਘ ਹੋਰਾਂ ਨੇ ਬਿਆਨ ਦਿੱਤੇ ਸੀ, ਉਹਨਾਂ ਬਿਆਨਾਂ ਦੀ ਇਸ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਦੋ ਗੱਡੀਆਂ ਸੀ, ਇੱਕ 'ਚ ਚਾਰ ਬੰਦੇ, ਦੂਜੀ ਬਲੈਰੋ 'ਚ ਚਾਰ ਬੰਦੇ ਸੀ ਤੇ ਉਹਨਾਂ ਨੇ ਸਿੱਧੂ ਦੀ ਗੱਡੀ ਨੂੰ ਘੇਰਿਆ ਤੇ ਫਾਇਰਿੰਗ ਕੀਤੀ। ਸਿੱਧੂ ਦੇ ਨਾਲ ਦੋ ਜਣੇ ਹੋਰ ਸੀ ਜਿਹੜੇ ਨਾਲ ਜ਼ਖਮੀ ਹੋਏ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਤਲ ਕਰਕੇ ਬਰਨਾਲੇ ਵਾਲੇ ਪਾਸੇ ਨੂੰ ਭੱਜ ਗਏ ਸੀ। ਇਸ ਤਰੀਕੇ ਦਾ ਲਿਖਿਆ ਹੈ। ਤੇ ਨਾਲ ਅੱਗੇ ਜਾ ਕੇ ਉਹ ਲਿਖਦੇ ਹੈ ਕਿ MLA ਦੀ ਚੋਣ ਵੀ ਲੜੀ ਸੀ ਸਿੱਧੂ Moosewala ਨੇ ਤੇ ਉਸ ਤੋਂ ਇਲਾਵਾ ਸਿੱਧੂ Moosewala ਨੂੰ ਵੱਖੋ ਵੱਖਰੇ ਗਰੁੱਪਾਂ ਦੇ ਨਾਮ ਤੇ ਫਿਰੌਤੀ ਦੀਆਂ ਕਾਲਾਂ ਨੇ ਜਿਹੜੀਆਂ ਉਹ ਵੀ ਆਉਂਦੀਆਂ ਰਹਿੰਦੀਆਂ ਸੀ, ਜਿਨ੍ਹਾਂ 'ਚ ਲਾਰੈਂਸ ਬਿਸ਼ਨੋਈ ਦਾ ਗਰੁੱਪ ਸੀਗਾ ਤੇ ਹੋਰ ਵੀ ਗਰੁੱਪ ਸੀਗੇ, ਤੇ ਇਹਨਾਂ ਦੇ ਵਿੱਚੋਂ ਕਿਸੇ ਨੇ ਸਿੱਧੂ Moosewala ਨੂੰ ਮਾਰਤਾ ਤਾਂ ਇਹ ਕੋਈ ਆਧਾਰ ਨਹੀਂ ਬਣਦਾ ਕਿ ਇਹਦੇ 'ਚ ਲਾਰੈਂਸ ਬਿਸ਼ਨੋਈ ਦੋਸ਼ੀ ਹੈ। ਤੇ ਉਸ ਤੋਂ ਬਾਅਦ 'ਚ ਅਗਲੇ ਪੁਆਇੰਟ ਤੇ ਆ ਜਾਂਦੇ ਆ ਕਿ ਬਾਅਦ ਦੇ ਵਿੱਚ ਜਿਹੜਾ ਕੇਸ ਹੈ ਲਾਰੈਂਸ ਦੇ ਨਾਮ ਦੇ ਨਾਲ ਜੋੜ ਦਿੱਤਾ ਗਿਆ, ਪਰ ਉਹਨੇ ਕੋਈ ਵੀ ਕ੍ਰਾਈਮ ਨਹੀਂ ਕੀਤਾ, ਖਾਸ ਤੌਰ ਤੇ ਇਸ ਕੇਸ ਨੂੰ ਲੈ ਕੇ। ਚੌਥੇ ਪੁਆਇੰਟ ਦੇ ਵਿੱਚ ਉਹ ਲਿਖਦੇ ਆ ਕਿ ਸਿੱਧੂ Moosewala ਦਾ ਜਦੋਂ ਕਤਲ ਹੋਇਆ ਉਸ ਵੇਲੇ ਜਿਹੜਾ ਐਪਲੀਕੈਂਟ ਹੈ, ਭਾਵ ਕਿ ਲਾਰੈਂਸ ਬਿਸ਼ਨੋਈ ਹੈ, ਉਹ ਤਾਂ ਉਸ ਜਗ੍ਹਾ ਤੇ ਉਸ ਸਮੇਂ ਦੇ ਦੌਰਾਨ ਪ੍ਰੈਜ਼ੈਂਟ ਹੀ ਨਹੀਂ ਸੀ ਜਦੋਂ ਸਿੱਧੂ Moosewala ਦਾ ਕਤਲ ਕੀਤਾ ਤੇ ਜਿਹੜੀ ਤਰੀਕ ਨੂੰ ਸਿੱਧੂ Moosewala ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ। ਉਹ ਭਾਵ ਕਿ ਕਤਲ ਦੇ ਵੇਲੇ ਲਾਰੈਂਸ ਬਿਸ਼ਨੋਈ ਜੋ ਕਿ ਐਪਲੀਕੈਂਟ ਹੈ, ਜਿਹਦੇ ਬਿਹਾਫ ਦੇ ਉੱਤੇ ਐਪਲੀਕੇਸ਼ਨ ਲਿਖੀ ਗਈ ਹੈ, ਉਹ ਤੇ ਇੱਥੇ ਉੱਥੇ ਹੈ ਹੀ ਨਹੀਂ ਸੀ ਉਸ ਵੇਲੇ ਜਦੋਂ ਸਿੱਧੂ ਦਾ ਕਤਲ ਕੀਤਾ ਗਿਆ।
ਤੇ ਅਗਲੇ ਪੁਆਇੰਟ ਦੇ ਵਿੱਚ ਉਹਨੇ ਲਿਖਿਆ ਕਿ ਜਿਹੜਾ Moosewala ਪਿੰਡ ਦੇ ਨਾਲ ਐਪਲੀਕੈਂਟ ਦਾ ਕੋਈ ਵੀ ਰਿਸ਼ਤਾ ਨਹੀਂ ਹੈ, ਨਾ ਤਾਂ ਉਹ ਮੂਸਾ ਪਿੰਡ ਦਾ ਰਹਿਣ ਵਾਲਾ ਹੈ ਤੇ ਨਾ ਹੀ ਉਹਦਾ ਕੋਈ ਰਿਲੇਟਿਵ ਜਾਂ ਕੋਈ ਮਿੱਤਰ ਬੇਲੀ ਮੂਸੇ ਪਿੰਡ ਦੇ ਵਿੱਚ ਰਹਿੰਦਾ, ਤੇ ਨਾ ਹੀ ਇਹਦੇ ਕਰਕੇ ਵੀ ਜਦੋਂ ਪਿੰਡ 'ਚ ਹੀ ਨਹੀਂ ਰਹਿੰਦੇ, ਨਾ ਹੀ ਉਹਦਾ ਕੋਈ ਮਿੱਤਰ ਰਹਿੰਦਾ, ਤਾਂ ਉਹਨੇ ਕਿਹਾ ਕਿ ਮੇਰਾ ਉਹਦੇ ਨਾਲ ਕੋਈ ਰੌਲਾ ਹੀ ਨਹੀਂ ਸੀ ਸਿੱਧੂ Moosewala ਦੇ ਨਾਲ। ਭਾਵ ਕਿ ਜਿਹੜੇ ਬੰਦੇ ਹਿੱਕ ਥਾਪੜ ਕੇ ਕਹਿੰਦੇ ਸੀ ਕਿ ਅਸੀਂ ਗੋਲੀਆਂ ਮਾਰੀਆਂ ਨੇ, ਤੇ ਉਹੀ ਬੰਦੇ ਅੱਜ ਕੱਲ੍ਹ ਕਹਿ ਰਹੇ ਨੇ ਕਿ ਸਾਡਾ ਤਾਂ ਜੀ ਸਿੱਧੂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਨਾ ਹੀ ਸਾਡੀ ਕੋਈ ਇਲ will ਸੀ, ਭਾਵ ਕਿ ਸਾਡੇ ਵਿੱਚ ਕੋਈ ਵੀ ਕਨਫਲਿਕਟ ਨਹੀਂ ਸੀ। ਤੇ ਨਾ ਹੀ ਉਹ ਕਹਿੰਦੇ ਵੀ ਕੋਈ ਕਾਲ ਰਿਕਾਰਡ ਨਹੀਂ ਹੈ ਕਿ ਮੈਂ ਸਿੱਧੂ ਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਬ੍ਰਾਈਬ ਉਹਦੀ, ਭਾਵ ਕਿ ਰੈਂਸਮ ਦੀ ਮੰਗ ਕੀਤੀ ਹੋਵੇ, ਭਾਵ ਕਿ ਉਹਦੇ ਕੋਲੋਂ ਪੈਸਿਆਂ ਦੀ ਫਿਰੌਤੀ ਦੀ ਮੰਗ ਕੀਤੀ ਹੋਵੇ, ਇਸ ਤਰੀਕੇ ਦਾ ਕੋਈ ਵੀ ਸਬੂਤ ਨਹੀਂ ਹੈ। ਜੇਕਰ ਐਸਾ ਹੁੰਦਾ ਤਾਂ ਸਿੱਧੂ ਨੇ ਕਿਤੇ ਨਾ ਕਿਤੇ ਤੇ ਕੰਪਲੇਂਟ ਕਰਨੀ ਸੀ। ਇਸ ਤਰੀਕੇ ਦੀ ਕੋਈ ਕੰਪਲੇਂਟ ਵੀ ਨਹੀਂ ਹੈ ਕਿ ਮੇਰੇ ਖਿਲਾਫ ਉਹਨੇ ਕਿਤੇ FIR ਦਰਜ ਕਰਵਾਈ ਹੋਵੇ ਕਿ ਲਾਰੈਂਸ ਮੇਰੇ ਕੋਲੋਂ ਫਿਰੌਤੀ ਮੰਗ ਰਿਹਾ। ਦੱਸ ਦਈਏ ਕਿ ਫਿਰੌਤੀ ਨੂੰ ਲੈ ਕੇ ਬੇਸ਼ੱਕ ਇੱਕ ਚੀਜ਼ ਨਿਕਲ ਕੇ ਸਾਹਮਣੇ ਆਈ ਸੀ ਕਿ ਜਦੋਂ ਲੱਕੀ ਪਟਿਆਲ ਹੋਰਾਂ ਦੇ ਵੱਲੋਂ ਇੱਕ ਪਿੰਡ ਦੇ ਵਿੱਚ ਟੂਰਨਾਮੈਂਟ ਕਰਾਇਆ ਜਾਂਦਾ, ਉਸ ਵੇਲੇ ਸਿੱਧੂ Moosewala ਨੂੰ ਕਾਲ ਆਉਂਦੀ ਹੈ, ਇੱਕ ਦੂਜੇ ਨੂੰ ਗਾਲੀ ਗਲੋਚ ਵੀ ਹੁੰਦਾ। ਲਾਰੈਂਸ ਨੇ ਗਾਲਾਂ ਕੱਢੀਆਂ, ਸਿੱਧੂ ਨੇ ਵੀ ਮੂਹਰੋਂ ਗਾਲਾਂ ਕੱਢ ਕੇ ਫਿਰ ਉਹ ਗੱਲ ਦਾ ਜਵਾਬ ਦਿੱਤਾ ਤੇ ਉਸ ਵੇਲੇ ਸਿੱਧੂ Moosewala ਨੂੰ ਰੋਕਿਆ ਜਾ ਰਿਹਾ ਸੀ ਕਿ ਤੂੰ ਉਸ ਟੂਰਨਾਮੈਂਟ ਦੇ ਉੱਤੇ ਨਹੀਂ ਜਾਣਾ ਜਿਹੜਾ ਟੂਰਨਾਮੈਂਟ ਲੱਕੀ ਪਟਿਆਲ ਕਰਵਾ ਰਿਹਾ ਹੈ। ਉਹ ਟੂਰਨਾਮੈਂਟ ਵੀ ਬਾਅਦ ਦੇ ਵਿੱਚ ਬੜਾ ਮਸਲਾ ਉੱਠਿਆ ਸੀ ਤੇ ਉਹ ਟੂਰਨਾਮੈਂਟ ਦੀ ਪੂਰੀ ਗੱਲ ਨਿਕਲ ਕੇ ਵੀ ਬੀਤੇ ਦਿਨ ਹੀ ਸਾਹਮਣੇ ਆਈ ਸੀ, ਤੁਸੀਂ ਖਬਰਾਂ 'ਚੋਂ ਵੇਖੀ ਹੋਣੀ ਹੈ। ਤੇ ਅੱਗੇ ਲਿਖਿਆ ਜਾ ਰਿਹਾ ਕਿ ਉਹਨੂੰ ਵੱਖੋ ਵੱਖਰੇ ਗਰੁੱਪਾਂ ਦੇ ਵੱਲੋਂ ਜਿਹੜੀ ਉਹ ਮਿਲਦੀ, ਭਾਵ ਕਿ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਰਹਿੰਦੀਆਂ ਸੀ ਤੇ ਧਮਕੀਆਂ ਮਿਲਦੀਆਂ ਰਹਿੰਦੀਆਂ ਸੀ, ਪਰ ਨਾਮ ਆ ਜਿਹੜਾ ਉਹ ਲਾਰੈਂਸ ਬਿਸ਼ਨੋਈ ਗਰੁੱਪ ਦਾ ਹੀ ਇਹਦੇ ਕੇਸ ਦੇ ਵਿੱਚ ਪਾਇਆ ਗਿਆ ਤੇ ਲਾਰੈਂਸ ਨੂੰ ਇਹ 'ਚ ਮੇਨ ਅਕਿਊਜ਼ਡ ਬਣਾ ਦਿੱਤਾ ਗਿਆ। ਅੱਗੇ ਜਾ ਕੇ ਉਹ ਲਿਖਦੇ ਹੈ ਕਿ ਜਿੱਥੋਂ ਬਾਅਦ ਦੇ ਵਿੱਚ ਇਸੇ ਕੇਸ ਦੇ ਬਾਬਤ ਜਿੱਥੋਂ ਲਾਰੈਂਸ ਨੂੰ ਫੜਿਆ ਗਿਆ, ਉਸ ਜਗ੍ਹਾ ਦੇ ਵਿੱਚੋਂ, ਉਸ ਲਾਰੈਂਸ ਦੀ ਸੈੱਲ ਦੇ ਵਿੱਚੋਂ ਕੋਈ ਵੀ ਮੋਬਾਈਲ ਫੋਨ ਜਾਂ ਫਿਰ ਕੋਈ ਵੀ ਹੋਰ ਕੋਈ ਚੀਜ਼ ਇਸ ਤਰੀਕੇ ਦੀ ਜਿੱਥੋਂ ਕਮਿਊਨੀਕੇਸ਼ਨ ਕੀਤਾ ਜਾ ਸਕੇ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਮਿਲਿਆ। ਜਿੱਥੋਂ ਲਾਰੈਂਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਸਿੱਧੂ ਦੇ ਕਤਲ ਤੋਂ ਬਾਅਦ ਦੇ ਵਿੱਚ, ਭਾਵ ਕਿ ਉਹਨੂੰ ਜਿਹੜੀ ਜੇਲ੍ਹ ਦੇ ਵਿੱਚੋਂ ਦੁਬਾਰਾ ਇਸ ਕੇਸ ਦੇ ਨਾਲ ਸੰਬੰਧਿਤ ਲੈ ਕੇ ਆਂਦਾ ਗਿਆ ਸੀ ਪੁੱਛਗਿੱਛ ਦੇ ਲਈ, ਉੱਥੋਂ ਕੋਈ ਵੀ ਮੋਬਾਈਲ ਫੋਨ ਜਾਂ ਕੋਈ ਵੀ ਡਿਵਾਈਸ ਕਨੈਕਸ਼ਨ ਵਾਲੀ ਨਹੀਂ ਮਿਲੀ। ਪਰ ਇੱਕ ਆਡੀਓ ਜ਼ਰੂਰ ਵਾਇਰਲ ਹੋਈ ਸੀ ਉਸ ਵੇਲੇ, ਜਿਹਦੇ 'ਚ ਕੋਈ ਬੰਦਾ ਕਥਿਤ ਤੌਰ ਤੇ ਲਾਰੈਂਸ ਬਿਸ਼ਨੋਈ ਨੂੰ ਦੱਸ ਰਿਹਾ ਹੈ ਕਿ ਗਿਆਨੀ ਮਾਰਤਾ, ਭਾਵ ਕਿ ਅਸੀਂ ਕੰਮ ਨਿਬੇੜ ਦਿੱਤਾ, ਗਿਆਨੀ ਮਾਰਤਾ। ਤੇ ਕੋਡਵਰਡ ਗੋਲਡੀ ਬਰਾੜ ਨੇ ਇਹ ਚੀਜ਼ ਦਾ ਕਬੂਲਨਾਮਾ ਕੀਤਾ ਸੀ ਇੱਕ ਪੱਤਰਕਾਰ ਦੇ ਨਾਲ ਕਰੀ ਗਈ ਇੰਟਰਵਿਊ ਦੇ ਵਿੱਚ ਕਿ ਕੋਡ ਨੇਮ ਆ ਜਿਹੜਾ ਸਿੱਧੂ Moosewala ਦਾ ਉਹ ਗਿਆਨੀ ਰੱਖਿਆ ਗਿਆ ਸੀ। ਦਸਤਾਰ ਜਿਹੜਾ ਬੰਦਾ ਸਿਰ ਤੇ ਸਜਾਉਂਦਾ ਪੰਜਾਬ ਦੇ ਵਿੱਚ ਅਮੂਮਨ ਉਹਨੂੰ ਗਿਆਨੀ ਕਹਿ ਦਿੱਤਾ ਜਾਂਦਾ। ਉਸ ਵੇਲੇ ਇੱਕ ਕਾਲ ਗਈ ਸੀ ਇੱਕ ਬੰਦੇ ਨੂੰ, ਜਿਹਦੇ 'ਚ ਕਿਹਾ ਜਾ ਰਿਹਾ ਹੈ ਕਿ ਬਾਈ ਜੀ ਕੰਮ ਨਿਬੇੜ ਦਿੱਤਾ, ਗਿਆਨੀ ਠੋਕਤਾ, ਭਾਵ ਕਿ ਗਿਆਨੀ ਮਾਰਤਾ, ਗਿਆਨੀ ਦਾ ਕੰਮ ਖਤਮ ਕਰਤਾ। ਤੇ ਉਹ ਜੋੜੀ ਗਈ ਸੀ ਕਾਲ ਰਿਕਾਰਡਿੰਗ ਲਾਰੈਂਸ ਬਿਸ਼ਨੋਈ ਦੇ ਨਾਮ ਦੇ ਨਾਲ ਕਥਿਤ ਤੌਰ ਤੇ, ਹਾਲਾਂਕਿ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ ਹਾਂ, ਉਹਦੇ 'ਚ ਇਹ ਕਿਹਾ ਜਾ ਰਿਹਾ ਸੀ ਕਿ ਲਾਰੈਂਸ ਬਿਸ਼ਨੋਈ ਨੂੰ ਕਿਸੇ ਬੰਦੇ ਨੇ ਦੱਸਿਆ ਕਿ ਗਿਆਨੀ ਦਾ ਕੰਮ ਕਰਤਾ। ਉਦੋਂ ਬਾਅਦ ਦੇ ਵਿੱਚੋਂ ਅੱਗੇ ਆ ਜਾਂਦੇ ਆ ਕਿ ਰੇਕੀ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਉਹ ਜਿਹੜੀ ਲਾਰੈਂਸ ਬਿਸ਼ਨੋਈ ਦੇ ਨਾਲ ਤਾਰ ਨਹੀਂ ਜੁੜੀ ਸੀ, ਕਿਉਂਕਿ ਦੋਸ਼ ਲੱਗੇ ਸੀ ਕਿ ਲਾਰੈਂਸ ਦੇ ਵੱਲੋਂ ਰੇਕੀ ਕਰਵਾਈ ਗਈ ਹੈ ਸਿੱਧੂ Moosewala ਦੀ, ਮੋਹਣੇ ਦੇ ਕੋਲੋਂ ਰੇਕੀ ਕਰਵਾਈ ਗਈ ਸੀ। ਉਹਨੇ ਕਿਹਾ ਕਿ ਮੋਹਣੇ ਦੇ ਨਾਲ ਮੇਰਾ ਕੋਈ ਲਿੰਕ ਸਾਹਮਣੇ ਨਹੀਂ ਆਇਆ, ਕੋਈ ਮੇਰਾ ਮੋਹਣਾ ਮਿੱਤਰ ਨਹੀਂ ਸੀ ਤੇ ਨਾਲ ਦੀ ਨਾਲ ਨਾ ਹੀ ਮੈਨੂੰ ਕਦੇ ਮੇਰਾ ਕਦੇ ਮੋਹਣੇ ਦੇ ਨਾਲ ਕੋਈ ਲਿੰਕ ਸਾਹਮਣੇ ਆਇਆ ਕਿ ਮੈਂ ਮੋਹਣੇ ਨੂੰ ਮਿਲਿਆ ਹੋਵਾਂ ਜਾਂ ਫੋਨ ਦੇ ਉੱਤੇ ਗੱਲ ਕੀਤੀ ਹੋਵੇ ਜਾਂ ਕੁਝ ਵੀ ਉਹ ਕੀਤਾ ਹੋਵੇ। ਤੇ ਇਸ ਤੋਂ ਅੱਗੇ ਚੱਲਦੇ ਆ, ਹਾਲਾਂਕਿ ਮੋਹਣੇ ਦੇ ਨਾਲ ਬੜਾ ਕਨੈਕਸ਼ਨ ਆ ਲਾਰੈਂਸ ਬਿਸ਼ਨੋਈ ਦਾ ਸਾਹਮਣੇ ਆ ਗਿਆ ਸੀ, ਪਰ ਇੱਥੇ ਇਹ ਲਾਰੈਂਸ ਬਿਸ਼ਨੋਈ ਉਹਦੇ ਤੋਂ ਸਿੱਧਾ ਸਿੱਧਾ ਪਾਸੇ ਹਟ ਰਿਹਾ, ਕਹਿ ਰਿਹਾ ਕਿ ਮੇਰਾ ਕੋਈ ਲਿੰਕ ਨਹੀਂ ਹੈ। ਤੇ ਨਾਲ ਦੀ ਨਾਲ ਇਹ ਕ੍ਰਾਈਮ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੇਰਾ ਕਿਸੇ ਵੀ ਤਰ੍ਹਾਂ ਦਾ ਡਾਇਰੈਕਟ ਐਵੀਡੈਂਸ ਨਹੀਂ ਸਾਹਮਣੇ ਆਇਆ ਜਿਹਦੇ ਕਰਕੇ ਮੈਨੂੰ ਇਸ ਕੇਸ ਦੇ ਵਿੱਚ ਦੋਸ਼ੀ ਬਣਾਇਆ ਜਾਵੇ। ਤੇ ਉਸ ਤੋਂ ਬਾਅਦ ਦੇ ਵਿੱਚੋਂ ਉਹਨਾਂ ਨੇ ਜਿਹੜਾ ਵਕੀਲ ਸਾਹਿਬ ਨੇ ਉਹ ਲਿਖਦੇ ਆ ਕਿ ਸਿੱਧੂ Moosewala ਦੀ ਜਿਹੜੀ ਕਤਲ ਦੀ ਕੰਸਪੀਰੇਸੀ ਥਿਊਰੀ ਸੀ ਉਹਨੂੰ ਬਣਾਇਆ ਗਿਆ, ਉਹਨੂੰ ਪੇਸ਼ ਕੀਤਾ ਗਿਆ, ਉਹਨੂੰ ਲੋਕਾਂ ਦੇ ਸਾਹਮਣੇ ਲਿਆ ਕੇ ਰੱਖਿਆ ਗਿਆ ਤੇ ਮੇਰਾ ਨਾਮ ਉਹਦੇ 'ਚ ਐਡ ਕਰ ਦਿੱਤਾ ਗਿਆ। ਤੇ ਫਿਰ ਆਖਰ ਦੇ ਵਿੱਚ ਲਿਖਦਾ ਹੈ ਕਿ ਮੈਨੂੰ ਆਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਨੂੰ ਇਸ ਕੇਸ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਭਾਵ ਕਿ ਡਿਸਚਾਰਜ ਕੀਤਾ ਜਾਵੇ। ਅਸੀਂ ਤੁਹਾਨੂੰ ਐਫੀਡੇਵਿਟ ਵੀ ਦਿਖਾਇਆ ਜਿਹੜਾ ਲਾਰੈਂਸ ਵਾਲੇ ਪਾਸਿਓਂ ਉੱਥੇ ਮਾਨਸਾ ਕੋਰਟ ਦੇ ਵਿੱਚ ਦਿੱਤਾ ਗਿਆ, ਭਾਵ ਕਿ ਉੱਥੇ ਜਮ੍ਹਾਂ ਕਰਵਾਇਆ ਗਿਆ ਤੇ ਕਿਹਾ ਗਿਆ ਕਿ ਮੈਨੂੰ ਡਿਸਚਾਰਜ ਕੀਤਾ ਜਾਵੇ। ਡਿਸਚਾਰਜ ਦੀ ਐਪਲੀਕੇਸ਼ਨ ਦਾ ਇਹ ਜਿਹੜਾ ਉਪਰੋਕਤ ਐਫੀਡੇਵਿਟ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਤੇ ਸੇਮ ਇਹਦੇ ਵਰਗਾ ਹੀ ਲਗਭਗ ਮਿਲਦਾ ਜੁਲਦਾ ਜੱਗੂ ਭਗਵਾਨਪੁਰੀਏ ਦੇ ਵੱਲੋਂ ਵੀ ਪਾਇਆ ਗਿਆ ਐਫੀਡੇਵਿਟ। ਉਹਨੇ ਵੀ ਇਹੀ ਚੀਜ਼ ਕਹੀ ਹੈ ਕਿ ਮੇਰਾ ਕੋਈ ਮਸਲਾ ਨਹੀਂ ਹੈ, ਮੈਨੂੰ ਇਸ ਕੇਸ ਦੇ ਵਿੱਚੋਂ ਡਿਸਚਾਰਜ ਕਰ ਦਿੱਤਾ ਜਾਵੇ। ਹੁਣ ਇਸੇ ਮਸਲੇ ਨੂੰ ਲੈ ਕੇ ਲਾਰੈਂਸ ਬਿਸ਼ਨੋਈ ਦਾ ਵਕੀਲ ਹੈ ਜਿਹੜਾ, ਉਹਨੇ ਤੇ ਆਪਣਾ ਸਭ ਕੁਝ ਇਹਦੇ 'ਚ ਦੱਸ ਹੀ ਦਿੱਤਾ ਹੈ। ਤੇ ਇਸੇ ਨੂੰ ਲੈ ਕੇ ਅਸੀਂ ਸੀਨੀਅਰ ਐਡਵੋਕੇਟ ਸਤਵੀਰ ਸਿੰਘ ਵਾਲੀਆ ਹੋਰਾਂ ਦੇ ਨਾਲ ਵੀ ਗੱਲਬਾਤ ਕਰਕੇ ਜਾਣਕਾਰੀ ਲੈਣ ਦੀ, ਪੂਰੀ ਗੱਲਬਾਤ ਇਹਨੂੰ ਕਲੀਅਰ ਕੱਟ ਕਰਨ ਦੇ ਲਈ ਗੱਲਬਾਤ ਕੀਤੀ ਆ, ਉਹਨਾਂ ਦੇ ਨਾਲ ਰਾਬਤਾ ਕੀਤਾ ਸੀ, ਕੀ ਕੁਝ ਗੱਲਾਂ ਹੋਈਆਂ ਨੇ ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ। ਸੋ ਇਸ ਵੇਲੇ ਸੀਨੀਅਰ ਵਕੀਲ ਸਤਵੀਰ ਸਿੰਘ ਵਾਲੀਆ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ। ਵਾਲੀਆ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ Sky News Punjab ਤੇ।
Thank you ਜੀ, ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, ਤੁਹਾਨੂੰ ਸਾਰੇ ਸਰੋਤਿਆਂ ਨੂੰ ਜੀ।
ਜੀ ਵਕੀਲ ਸਾਹਿਬ, ਇਹਦੇ 'ਚ ਹੁਣ ਜਿਵੇਂ ਕਿ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਜੱਗੂ ਭਗਵਾਨਪੁਰੀਏ ਤੇ ਲਾਰੈਂਸ ਬਿਸ਼ਨੋਈ ਨੇ ਇੱਕ ਅਪੀਲ ਕੀਤੀ ਹੈ ਕੋਰਟ ਦੇ ਵਿੱਚ, ਉਹਨਾਂ ਨੇ ਕਿਹਾ ਕਿ ਸਾਡਾ ਕੋਈ ਕੇਸ ਦੇ ਨਾਲ ਲੈਣਾ ਦੇਣਾ ਨਹੀਂ ਹੈ, ਇਹਦੇ ਤੇ ਕੀ ਜਾਣਕਾਰੀ ਹੈ ਜੀ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਜੋ ਕਾਨੂੰਨ ਪ੍ਰਕਿਰਿਆ ਕਹਿੰਦੀ ਹੈ ਵੀ ਕੋਈ ਵੀ ਅਕਿਊਜ਼ ਕਿਸੇ ਕੇਸ 'ਚ ਹੁੰਦਾ ਹੈ ਤੇ ਉਹਦਾ ਜਿਹੜਾ ਰਾਈਟ ਬਣਦਾ ਹੁੰਦਾ ਹੈ ਕਿ ਕੋਈ ਵੀ ਕੋਰਟ 'ਚ ਐਪਲੀਕੇਸ਼ਨ, ਜੇ ਉਹ ਆਪਣੇ ਆਪ ਨੂੰ ਬੇਕਸੂਰ ਮੰਨਦਾ ਹੈ ਤਾਂ ਕੋਰਟ ਦੇ ਵਿੱਚ ਚਾਰਜ ਲੱਗਣ ਤੋਂ ਪਹਿਲਾਂ ਡਿਸਚਾਰਜ ਦੀ ਐਪਲੀਕੇਸ਼ਨ ਫਾਈਲ ਕਰਨਾ ਉਹਨਾਂ ਦਾ ਕਾਨੂੰਨੀ ਰਾਈਟ ਹੈਗਾ। ਉਹ ਕਾਨੂੰਨੀ ਰਾਈਟ ਨੂੰ ਉਹ ਆਪਾਂ ਔਖੇ ਪਰੋਖੇ ਨਹੀਂ ਕਰ ਸਕਦੇ। ਪਰ ਦੂਜੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੈਗੀ ਹੈ ਕਿ ਹਿੰਦੁਸਤਾਨ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਅੰਨੇ ਕਿੰਨੇ ਕੁ ਮਰਡਰ ਟਰਾਇਲ ਨੇ, ਮੈਂ ਕਹਿੰਦਾ ਕਰੋੜਾਂ ਚੋਂ ਕੋਈ ਉਹ 2-4 ਹੋਣਗੇ ਜਿਨ੍ਹਾਂ 'ਚ ਡਿਸਚਾਰਜ ਦੀ ਐਪਲੀਕੇਸ਼ਨ ਲਗਾਈ ਜਾਂਦੀ ਹੈ। ਕਿਉਂ? ਕਿਉਂਕਿ ਸਭ ਨੂੰ ਪਤਾ ਹੈ ਕਿ ਵੈਸੇ ਤਾਂ ਕੋਰਟ ਦਾ ਅਧਿਕਾਰ ਹੁੰਦਾ ਹੈ ਉਹਨੂੰ ਡਿਸਾਈਡ ਕਰਨਾ, ਪਰ rarest of the rarest chance ਜਿਹੜੇ ਹੁੰਦੇ ਆ ਕਿ ਡਿਸਚਾਰਜ ਦੀ ਐਪਲੀਕੇਸ਼ਨ ਮਰਡਰ ਟਰਾਇਲ ਦੇ ਵਿੱਚ ਅਲਾਓ ਹੋ ਜੇ ਤੇ ਬੰਦਿਆਂ ਨੂੰ, ਦੋਸ਼ੀਆਂ ਨੂੰ ਡਿਸਚਾਰਜ ਕਰ ਦਿੱਤਾ ਜਾਵੇ, ਕਿਉਂਕਿ it's matter of evidence. Evidence depend ਕਰਦਾ ਜੋ ਸਰਕਮਸਟੈਂਸਿਸ ਬਣੇ ਸੀਗੇ, ਜੋ ਉਸ ਟਾਈਮ ਪੋਸਟਾਂ ਪਈਆਂ ਸੀਗੀਆਂ, ਬਾਅਦ ਚ ਕੋਈ ਵੀਡੀਓ ਆਈਆਂ ਤੇ ਇੱਕ ਅਲੱਗ-ਅਲੱਗ ਤਰ੍ਹਾਂ ਦੇ ਦਾਅਵੇ ਆਏ, ਉਹ ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜੇ ਹੈਗੇ ਆ ਉਹ ਪ੍ਰੂਵ ਕਰਦੇ ਨੇ। ਤੇ ਇਸ ਕਰਕੇ ਚਾਂਸਸ ਜਿਹੜੇ ਬਹੁਤ ਹੀ ਰੇਅਰ ਚਾਂਸ ਹੈਗੇ ਨੇ ਡਿਸਚਾਰਜ ਐਪਲੀਕੇਸ਼ਨ ਅਲਾਓ ਹੋਣ ਦੇ ਤੇ ਉਸ ਕੇਸ ਤੋਂ ਡਿਸਚਾਰਜ ਕਰਨ ਦੇ। ਪਰ ਇਹ ਹੋਇਆ ਕਿਉਂ? ਸਭ ਤੋਂ ਵੱਡੀ ਗੱਲ ਜੋ ਸਾਨੂੰ ਖਦਸ਼ਾ ਹੈਗਾ, ਜੋ ਅਸੀਂ ਬਾਰ-ਬਾਰ ਕਹਿੰਦੇ ਆ ਕਿ ਵੀ ਕਿਵੇਂ ਸਰਕਾਰ ਜਿਹੜੀ ਹੈਗੀ ਆ, ਹੁਣ ਲਾਰੈਂਸ ਬਿਸ਼ਨੋਈ ਬਠਿੰਡਾ ਜੇਲ੍ਹ 'ਚ ਕਿਉਂ ਹੈ? ਉਹਦਾ ਇੱਕ one of the big reason ਇਹ ਹੈਗੀ ਕਿ ਦਿੱਲੀ ਟਰਾਇਲ ਦੇ ਵਿੱਚ ਦਿੱਲੀ ਸਰਕਾਰ ਨੇ, ਦਿੱਲੀ ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਦਿੱਲੀ ਸਰਕਾਰ ਦੇ ਲੀਗਲ ਰਿਪਰੈਜ਼ੈਂਟੇਟਿਵ ਨੇ, ਸਰਕਾਰੀ ਵਕੀਲ ਨੇ ਦਿੱਲੀ ਕੋਰਟ 'ਚ ਇੱਕ ਐਪਲੀਕੇਸ਼ਨ ਲਗਾਈ, ਮਤਲਬ ਕੋਈ ਲਾਰੈਂਸ ਬਿਸ਼ਨੋਈ ਦੇ ਵਕੀਲ ਨੇ ਨਹੀਂ, ਦਿੱਲੀ ਸਰਕਾਰ ਦੇ ਵਕੀਲ ਨੇ ਐਪਲੀਕੇਸ਼ਨ ਲਗਾਈ ਕਿ ਜਿਹੜਾ ਦਿੱਲੀ ਦਾ ਜੇਲ੍ਹ ਹੈਗਾ ਉੱਥੇ ਲਾਰੈਂਸ ਬਿਸ਼ਨੋਈ ਦੀ ਜਾਨ ਨੂੰ ਖਤਰਾ ਹੈਗਾ, ਸਿਕਿਉਰਿਟੀ ਰੀਜ਼ਨ ਹੈਗੇ ਆ, ਬਠਿੰਡਾ ਜੇਲ੍ਹ ਉਹਦੇ ਵਾਸਤੇ ਬਿਲਕੁਲ ਸੇਫ ਹੈ, ਉਹਨਾਂ ਨੂੰ ਬਠਿੰਡਾ ਸ਼ਿਫਟ ਕੀਤਾ ਜਾਵੇ।
ਅੱਛਾ ਜੀ।
ਇਹ ਸਰਕਾਰ, ਮਤਲਬ ਕਹਿਣ ਦਾ ਮਤਲਬ ਸਰਕਾਰ ਦੇ ਐਪਲੀਕੇਸ਼ਨ ਲਵਾ ਕੇ ਕੋਰਟ ਤੋਂ ਆਰਡਰ ਕਰਵਾ ਕੇ ਦਿੱਲੀੋਂ ਬਠਿੰਡੇ ਲਿਆਂਦਾ ਗਿਆ। ਤੇ ਬਠਿੰਡਾ ਕੀ ਹੁੰਦਾ ਹੈ? ਬਠਿੰਡਾ ਤੁਹਾਡੇ ਸਾਹਮਣੇ ਕਿਵੇਂ ਹੈ ਕਿ ਵੀਵੀਆਈਪੀ ਟ੍ਰੀਟਮੈਂਟ, ਇਕੱਲੇ ਮੈਂ ਲਾਰੈਂਸ ਬਿਸ਼ਨੋਈ ਦੀ ਗੱਲ ਨਹੀਂ ਕਰਦਾ, ਨੰਬਰ ਆਫ ਚਾਹੇ ਗੈਂਗਸਟਰ ਨੇ ਚਾਹੇ ਹੋਰ ਹਵਾਲਾਤੀ ਨੇ, ਬਾਰ-ਬਾਰ ਵੀਡੀਓਜ਼ ਆ ਰਹੀਆਂ ਕਿ ਪਰਸੋਂ ਇੱਕ ਵੀਡੀਓ ਹੈ ਲੁਧਿਆਣੇ ਕਿ ਪੀਜੇ ਦੇ ਬਹਾਨੇ ਲੈ ਕੇ ਗਏ ਤੇ ਵਿਆਹ 'ਚ ਭੰਗੜੇ ਪਾ ਰਿਹਾ ਇੱਕ ਅਕਿਊਜ਼, ਤੇ ਇੱਕ ਵੀਡੀਓ ਆਈ ਕਿ ਲੁਧਿਆਣੇ 'ਚ ਇੱਕ ਅਕਿਊਜ਼ ਪੇਸ਼ੀ ਵਾਸਤੇ ਕੋਰਟ ਜਾਂਦਾ, ਦਾਰੂ ਦੀ ਟੱਲੀ ਹੁੰਦਾ, ਉਹ ਕਹਿੰਦਾ 15,000 'ਚ ਮੈਂ ਪਊਆ ਮੈਨੂੰ ਪਿਲਾਇਆ ਗਿਆ। ਮਤਲਬ ਹਾਲਾਤ ਜੇਲ੍ਹਾਂ ਦੇ ਜੋ ਬਣੇ ਹੋਏ ਉਹ ਤੁਹਾਡੇ ਸਾਹਮਣੇ, ਵੀਵੀਆਈਪੀ ਟ੍ਰੀਟਮੈਂਟ ਕਿਵੇਂ ਕੈਦੀਆਂ ਨੂੰ ਦਿੱਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਉਹ ਤੁਹਾਡੇ ਸਾਹਮਣੇ ਹੈ। ਤੇ ਸਰਕਾਰੀ ਵਕੀਲ ਵੀ ਕਿਹਦਾ ਹੈ? ਪੰਜਾਬ ਦਾ, ਪੰਜਾਬ ਸਰਕਾਰ ਦਾ। ਸੋ ਹੁਣ ਕਿੰਨਾ ਕੁ ਵਿਸ਼ਵਾਸ ਸਰਕਾਰ ਤੇ ਕੀਤਾ ਜਾਵੇ, ਜਾਂ ਇਹ ਕਿਉਂ ਨਾ ਕਿਹਾ ਜਾਵੇ ਕਿ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਐਪਲੀਕੇਸ਼ਨ ਲਗਾਈ ਗਈ। ਨਹੀਂ, ਕੋਈ ਮਰਡਰ ਟਰਾਇਲ ਦੇ ਵਿੱਚ ਕੋਈ ਵੀ ਦੋਸ਼ੀ ਹਿੰਮਤ ਨਹੀਂ ਕਰਦਾ ਕਿ ਡਿਸਚਾਰਜ ਦੀ ਐਪਲੀਕੇਸ਼ਨ ਲਗਾਵੇ। ਦੋਏ ਰੀਜ਼ਨ ਨੇ, ਜਾਂ ਸਰਕਾਰ ਦੀ ਮਿਲੀ ਭੁਗਤ ਨਾਲ ਕਿਸੇ ਤਰੀਕੇ ਨਾਲ ਉਹਨੂੰ ਰਿਲੀਫ ਦਿੱਤਾ ਜਾਵੇ, ਦੂਜਾ ਟਰਾਇਲ ਨੂੰ ਜੋ ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਦਾ ਵਾਰ-ਵਾਰ ਦੋਸ਼ ਹੈ, ਟਰਾਇਲ ਨੂੰ ਲੰਬਾ ਖਿੱਚਿਆ ਜਾਵੇ।
ਤਾਂ ਕਿ ਸਿਰੇ ਤੱਕ ਟ੍ਰਾਇਲ ਨਾ ਲੱਗ ਸਕੇ, ਦੋਸ਼ੀਆਂ ਨੂੰ ਸਜ਼ਾ ਨਾ ਮਿਲ ਸਕੇ, ਕਿਉਂਕਿ ਡਿਸਚਾਰਜ ਦੀ ਐਪਲੀਕੇਸ਼ਨ ਤੇ ਫਿਰ ਰਿਪਲਾਈ ਵੀ ਆਊਗੀ, ਫਿਰ ਬਹਿਸ ਵੀ ਹੋਊਗੀ, ਕਈ ਤਰੀਕਾਂ ਲੱਗਣਗੀਆਂ।
ਜੀ,
ਉਹ ਇੱਕ ਲੰਬਾ ਟ੍ਰਾਇਲ ਚਲਾਉਣ ਵਾਸਤੇ ਵੀ ਕਿਸੇ ਕਿਹਾ ਜਾ ਸਕਦਾ ਕਿ ਉਹਨੂੰ ਖਿੱਚਣ ਵਾਸਤੇ ਵੀ ਇਹ ਕੀਤਾ ਗਿਆ ਕੰਮ ਹੈ।
ਜੀ ਵਾਲੀਆ ਸਾਹਿਬ, ਇੱਥੇ ਜਿਵੇਂ ਤੁਸੀਂ ਸਬੂਤਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਨੇ ਆਪਣੀ ਡਿਸਚਾਰਜ ਦੀ ਐਪਲੀਕੇਸ਼ਨ ਤੇ ਲਾਤੀ ਹੈ, ਤੇ ਹੁਣ ਉਹ ਐਪਲੀਕੇਸ਼ਨ ਤਦੇ ਹੀ ਪ੍ਰੋਸੈਸ ਹੋਊ ਜੇ ਉਹਨਾਂ ਦੇ ਖਿਲਾਫ ਸਬੂਤ ਨਹੀਂ ਮਿਲਣਗੇ, ਤੇ ਉਹਨੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਚੀਜ਼ ਕਬੂਲੀ ਹੈ ਬਿਲਕੁਲ, ਤੇ ਕਬੂਲੀ ਹੈ ਕਿ ਹਾਂ ਅਸੀਂ ਸਿੱਧੂ ਮੂਸੇਵਾਲੇ ਦੇ ਨਾਲ ਇਹ ਵਾਰਦਾਤ ਕਰਵਾਈ ਹੈ ਕਿਉਂਕਿ ਉਹ ਹੰਕਾਰਿਆ ਹੋਇਆ ਸੀ।
ਦੇਖੋ, ਸਭ ਤੋਂ ਵੱਡੀ ਗੱਲ ਹੈ ਜਿਹੜੀ ਮੀਡੀਆ ਇੰਟਰਵਿਊਜ਼ ਹੁੰਦੀਆਂ ਜਾਂ ਫਿਰ ਜਿਹੜੀਆਂ ਕੱਲ੍ਹ ਨੂੰ ਬੰਦਾ ਕਹਿ ਵੀ ਦਿੰਦਾ ਹੈ ਕਿ ਨਹੀਂ ਜੀ ਮੇਰੀ ਗੱਲ ਨਾਲ ਛੇੜਛਾੜ ਕੀਤੀ ਗਈ ਤਾਂ ਫੋਰੈਂਸਿਕ ਜਾਂਚ ਕਰਾਈ ਜਾਵੇ, ਵੋਇਸ ਸੈਂਪਲ ਲਿੱਤਾ ਜਾਵੇ, 100 ਗੱਲਾਂ ਕਹਿ ਸਕਦੇ ਨੇ। ਪਰ ਜਿਹੜੇ ਲਿੰਕਸ ਐਸਟੈਬਲਿਸ਼ ਹੁੰਦੇ ਨੇ, ਜਦੋਂ ਹੁਣ ਕੀ ਪ੍ਰੂਫ ਸਰਕਾਰ ਜੇ ਤਾਂ ਵਾਕਈ ਚਾਹੇਗੀ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੀ ਸਜ਼ਾ ਦੋਸ਼ੀਆਂ ਨੂੰ ਮਿਲੇ, ਫਿਰ ਤਾਂ ਗੱਲ ਹੋਰ ਹੈ। ਪਰ ਸਰਕਾਰ ਦਾ ਰਵੱਈਆ ਤਾਂ ਜਿੰਨੇ ਵੀ ਸਿੱਧੂ ਮੂਸੇਵਾਲੇ ਦੇ ਕਤਲ 'ਚ ਦੋਸ਼ੀ ਨੇ ਉਹਨਾਂ ਪ੍ਰਤੀ ਸੌਫਟ ਰਵੱਈਆ ਜਿਹੜਾ ਸਰਕਾਰ ਦਾ ਹੈਗਾ, ਤਾਂ ਉਹ ਇੱਕ ਤਰ੍ਹਾਂ ਦੇ ਉਹ ਦੋਸ਼ਾਂ ਨੂੰ ਮਿਟਾਉਣ ਦੀ ਕੋਸ਼ਿਸ਼, ਜਿਵੇਂ ਤੁਸੀਂ ਦੇਖਿਆ ਜਾਵੇ ਦੋ ਅਕਿਊਜ਼ਡ ਦਾ ਜੇਲ੍ਹ 'ਚ ਕਤਲ ਹੋ ਗਿਆ ਤੇ ਉਹ ਮਤਲਬ ਕਿਵੇਂ ਉਹ ਦੋਸ਼ਾਂ ਨੂੰ ਮਿਟਾਉਣ ਦੀ ਸਰਕਾਰ ਵੱਲੋਂ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ,
ਸੋ ਆਈ ਡਾਊਟ ਕਿ ਸਰਕਾਰ ਇਸ ਟ੍ਰਾਇਲ ਨੂੰ ਕਨਕਲੂਜਨ ਤੱਕ ਲੈ ਕੇ ਜਾਊਗੀ ਜਾਂ ਕਿਤੇ ਦੋਸ਼ੀਆਂ ਨੂੰ ਵੀ ਕਿਤੇ ਕੋਈ ਸਜ਼ਾ ਮਿਲੂਗੀ। ਜਿਵੇਂ ਹੁਣ ਡਿਸਚਾਰਜ ਐਪਲੀਕੇਸ਼ਨ ਲੱਗੀ ਹੈ, ਇੱਥੇ ਬਹੁਤ ਵੱਡਾ ਸਵਾਲ ਇੱਕ ਸਰਕਾਰ ਤੇ ਵੀ ਖੜਾ ਹੋ ਜਾਂਦਾ ਹੈ। ਇਹਦਾ ਮਤਲਬ ਸਰਕਾਰ ਹੁਣ ਤੱਕ ਉਹ ਤੱਥ ਜਿਹੜੇ ਹੈਗੇ ਆ ਉਹ ਕੋਰਟ 'ਚ ਪੇਸ਼ ਨਹੀਂ ਕਰ ਸਕੀ ਜਾਂ ਫਿਰ ਉਹ ਚਲਾਨ 'ਚ ਸਬਮਿਟ ਨਹੀਂ ਕਰ ਸਕੀ ਜਿਹਦੇ ਵਿੱਚ ਇਹ ਸਾਬਿਤ ਹੁੰਦਾ ਹੋਵੇ ਵੀ ਇਹਨਾਂ ਨੇ ਕਤਲ ਕੀਤਾ ਹੈ, ਤਾਂ ਹੀ ਉਹਨਾਂ ਨੇ ਡਿਸਚਾਰਜ ਦੀ ਐਪਲੀਕੇਸ਼ਨ ਲਾਈ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਦੀ ਦਾ ਮਤਲਬ ਹੱਲਾਸ਼ੇਰੀ ਹੈਗੀ ਹੈ।
ਜੀ, ਤੇ ਫਿਰ ਹੁਣ ਵਾਲੀਆ ਸਾਹਿਬ, ਜਿਵੇਂ ਇਹਨਾਂ ਨੇ ਆਪਣੀ ਡਿਸਚਾਰਜ ਦੀ ਐਪਲੀਕੇਸ਼ਨ ਲਗਾਈ ਹੈ, ਤੇ ਫਿਰ ਹੁਣ ਅਦਾਲਤ ਦੇ ਵਿੱਚ ਇਹ ਐਪਲੀਕੇਸ਼ਨ ਦੇ ਉੱਤੇ ਕਿਸ ਤਰੀਕੇ ਦੀ ਚਾਰਾਜੋਈ ਹੋਣੀ ਹੈ?
ਦੇਖੋ, ਮੈਂ ਉਹ ਪਹਿਲਾਂ ਦੱਸਿਆ ਕਿ ਹਰੇਕ ਬੰਦੇ ਦਾ ਲੀਗਲ ਰਾਈਟ ਹੈਗਾ, ਚਾਹੇ ਕੋਈ ਜਿੱਡਾ ਮਰਜ਼ੀ ਵੱਡਾ ਕ੍ਰਾਈਮ ਕਰਦਾ, ਚਾਹੇ ਕੋਈ ਛੋਟਾ ਕ੍ਰਾਈਮ ਕਰਦਾ, ਇੱਕ ਲੀਗਲ ਰੈਮੇਡੀ ਹੁੰਦੀ ਹੈ, ਇੱਕ ਲੀਗਲ ਰਾਈਟ ਹੈਗਾ ਇਹ, ਤੇ ਵੀ ਉਹ ਆਪਣੀ ਐਪਲੀਕੇਸ਼ਨ ਲਗਾਉਣ। ਮੈਂ ਉਹੀ ਦੱਸਿਆ ਕਿ ਰੇਅਰ ਆਫ the rare, ਮਤਲਬ ਲੱਖਾਂ ਕਰੋੜਾਂ ਦੇ ਵਿੱਚ ਮਰਡਰ ਟ੍ਰਾਇਲ 'ਚ ਕੋਈ ਐਸਾ ਹੁੰਦਾ ਹੋਣਾ ਕਿ ਜਿਹਨੂੰ ਕੋਈ ਡਿਸਚਾਰਜ ਕਰਦਾ ਹੋਣਾ। ਬਾਕੀ ਇਹ ਕੋਰਟ ਦਾ ਆਪਣਾ ਫੈਸਲਾ ਹੈਗਾ, ਜੱਜ ਸਾਹਿਬ ਨੇ ਸਾਰੇ ਤੱਥ ਦੇਖ ਕੇ ਹੀ ਉਸ ਤੇ ਡਿਸਾਈਡ ਕਰਨਾ ਸਾਰਾ ਕੁਝ। ਬਟ ਜਿੰਨੀ ਤੱਕ ਮੇਰੀ ਹੁਣ ਤੱਕ ਦੀ ਲੀਗਲ ਪ੍ਰੈਕਟਿਸ ਹੈਗੀ ਆ ਪਿਛਲੇ 22 ਸਾਲਾਂ ਦੀ, ਤੇ ਉਹਦੇ ਵਿੱਚ ਮੈਂ ਮਰਡਰ ਟ੍ਰਾਇਲ ਦੇ ਵਿੱਚ ਡਿਸਚਾਰਜ ਐਪਲੀਕੇਸ਼ਨ 'ਚ ਕੋਈ ਦੋਸ਼ੀ ਡਿਸਚਾਰਜ ਹੁੰਦਾ ਹੁਣ ਤੱਕ ਤਾਂ ਦੇਖਿਆ ਨਹੀਂ ਹੈਗਾ, ਨਾ ਮੈਂ ਕੋਈ ਹਾਲੇ ਤੱਕ ਕੋਈ ਇਹੋ ਜਿਹੇ ਸੁਣਿਆ ਹੈਗਾ। ਤੇ ਮੈਂ ਉਹੀ ਕਹਿ ਰਿਹਾ ਕਿ ਵੀ ਕਿਤੇ ਨਾ ਕਿਤੇ ਟ੍ਰਾਇਲ ਨੂੰ ਲਿੰਗਰ ਔਨ ਕਰਨ ਦੀ ਕੋਸ਼ਿਸ਼ ਹੈ। ਬਾਕੀ ਡਿਪੈਂਡ ਕਰਦਾ ਹੁਣ ਜੁਡੀਸ਼ੀਅਲ ਆਫੀਸਰ ਜੋ ਹੈ ਉਹਨਾਂ ਨੂੰ ਉਸ ਤੱਥ ਕਿਸ ਮਿਲਦੇ ਕਿ ਨਹੀਂ ਮਿਲਦੇ ਹੈ, ਉਹ ਹੁਣ ਉਹ ਦੇਖਣਗੇ, ਉਹਨਾਂ ਦਾ ਅਧਿਕਾਰ ਹੈਗਾ, ਉਹਨਾਂ ਦੀ ਜੁਡਿਕਸ਼ਨ ਹੈਗੀ ਹੈ ਇਹ, ਤੇ ਉਹਦੇ ਬਾਰੇ ਆਪਾਂ ਜ਼ਿਆਦਾ ਕਮੈਂਟ ਨਹੀਂ ਕਰ ਸਕਦੇ। ਬਟ ਬਹੁਤ ਹੀ rarest of the rarest case ਜਿਹੜੇ ਹੁੰਦੇ ਆ, ਉਹਨਾਂ 'ਚ ਕੋਈ ਲਾ ਦੇ, ਬਟ ਚਾਂਸ ਬਹੁਤ ਰੇਅਰ ਹੁੰਦਾ ਹੈ।
ਜੀ, ਤੇ ਵਾਲੀਆ ਸਾਹਿਬ, ਫਿਰ ਇੱਧਰ ਸਿੱਧੂ Moosewala ਦੇ ਮਾਪਿਆਂ ਬਲਕੌਰ ਸਿੰਘ ਹੋਰਾਂ ਦੇ ਕੋਲ ਕੀ ਕਾਨੂੰਨੀ ਆਪਸ਼ਨ ਕਿਹੜੀ ਬਚਦੀ ਹੈ ਫਿਰ ਬਾਅਦ ਦੇ ਵਿੱਚ, ਜਿਹਦਾ ਉਹ ਇਸਤੇਮਾਲ ਕਰ ਸਕਦੇ ਆ, ਇਹ ਜਿਹੜੀ ਇਹਨਾਂ ਦੇ ਵੱਲੋਂ ਡਿਸਚਾਰਜ ਦੀ ਐਪਲੀਕੇਸ਼ਨ ਪਾਈ ਹੈ ਇਹਦੇ ਕਾਊਂਟਰ ਦੇ ਵਿੱਚ?
ਦੇਖੋ, ਜੋ ਸਿੱਧੂ Moosewala ਦੇ ਮਦਰ ਫਾਦਰ ਨੇ, ਉਹਨਾਂ ਕੋਲ ਤਾਂ ਦੇਖੋ ਇਸ 'ਚ ਸਰਕਾਰੀ ਕੇਸ ਹੈ, ਸਟੇਟ ਵਰਸਿਸ ਹੈ ਇਹ। ਸਿੱਧੂ Moosewala ਵਰਸਿਸ ਲਾਰੈਂਸ ਬਿਸ਼ਨੋਈ ਜਾਂ ਕੋਈ ਹੋਰ ਦਾ ਨਾਮ ਨਹੀਂ ਹੈ, ਜੱਗੂ ਭਗਵਾਨਪੁਰੀਆ ਕਿਸੇ ਦਾ ਨਾਮ ਨਹੀਂ ਹੈਗਾ। ਇਹ ਹੈਗਾ ਸਟੇਟ ਵਰਸਿਸ, ਸਟੇਟ ਮੀਨ ਸਰਕਾਰ ਬਨਾਮ। ਤਾਂ ਇਸ 'ਚ ਸਰਕਾਰੀ ਵਕੀਲ ਹੀ ਪੇਸ਼ ਹੁੰਦੇ ਆ, ਸਰਕਾਰੀ ਵਕੀਲ ਹੀ ਟਰਾਇਲ ਦੇਖਦੇ ਆ, ਉਹੀ ਗਵਾਹੀ ਕਰਾਉਂਦੇ, ਸਭ ਕੁਝ ਉਹੀ ਕਰਾਉਂਦੇ ਆ। ਸਰਕਾਰੀ ਵਕੀਲ ਕਿਹਦੇ ਹੁੰਦੇ? ਸਰਕਾਰ ਦੇ। ਤੇ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਵੀ ਖੁਦ ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਸਾਹਿਬ ਜਿਹੜੇ ਹੈਗੇ ਨੇ, ਭਗਵੰਤ ਮਾਨ ਸਾਹਿਬ ਦੇ ਕੋਲ ਹੀ ਹੈ ਪ੍ਰੋਸੀਕਿਊਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਪੰਜਾਬ ਦਾ। ਤੋਂ ਮਤਲਬ ਭਗਵੰਤ ਮਾਨ ਸਾਹਿਬ ਦੇ ਡਾਇਰੈਕਟ ਥੱਲੇ ਸਰਕਾਰੀ ਵਕੀਲ ਆਉਂਦੇ ਆ। ਤਾਂ ਮੇਰੇ ਹਿਸਾਬ ਨਾਲ ਵੈਸੇ ਉਹਨਾਂ ਨੇ ਕੀਤਾ ਵੀ ਸ਼ਾਇਦ ਹੋਊਗਾ, ਪਰ ਸਿੱਧੂ ਮੂਸੇਵਾਲੇ ਦੇ ਮਦਰ ਫਾਦਰ ਜੋ ਹੈ ਉਹਨਾਂ ਨੂੰ ਆਪਣਾ ਇੱਕ ਪ੍ਰਾਈਵੇਟ ਕਾਉਂਸਲ ਵੀ ਅਪੁਆਇੰਟ ਕਰ ਲੈਣਾ ਚਾਹੀਦਾ ਹੈਗਾ। ਉਹਦੇ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਤੁਸੀਂ ਸਰਕਾਰੀ ਵਕੀਲ ਜੋ ਉਸ ਕੇ ਕੋਰਟ 'ਚ ਹੈ ਉਹਦੀ ਪਰਮਿਸ਼ਨ ਲੈਣੀ ਹੁੰਦੀ ਹੈ, ਉਹਨੂੰ ਕਹਿਣਾ ਹੁੰਦਾ ਜੀ ਐਸਪੀ ਤੁਹਾਨੂੰ ਸਾਡਾ ਕਾਉਂਸਲ ਅਸਿਸਟ ਕਰੇਗਾ, ਤੇ ਉਹ ਫਿਰ ਕੋਰਟ ਨੂੰ ਵਕਾਲਤਨਾਮਾ ਸਾਈਨ ਕਰਕੇ ਆਪਣਾ ਉਹ ਕਹਿ ਸਕਦੇ ਵੀ ਦੇਖੋ ਜੀ ਸਰਕਾਰੀ ਵਕੀਲ ਦੀ ਵੀ ਕੰਸੈਂਟ ਹੈਗੀ ਹੈ, ਤੇ ਕੋਰਟ ਅਲਾਓ ਕਰ ਦਿੰਦਾ ਹੁੰਦਾ। ਤੇ ਮੇਰੇ ਹਿਸਾਬ ਨਾਲ ਉਹ ਕੋਈ ਵਕੀਲ ਕਰਕੇ ਪ੍ਰਾਈਵੇਟ ਵਕੀਲ ਵੀ ਨਾਲ ਰੱਖਣਾ ਚਾਹੀਦਾ ਹੈ, ਤੇ ਤਾਂ ਜਾ ਕੇ ਕਿਤੇ ਇਨਸਾਫ ਵੱਲ ਨੂੰ ਇਹ ਕੇਸ ਜਾਏਗਾ। ਨਹੀਂ ਸਰਕਾਰ ਤੇ ਐਟਲੀਸਟ ਮੈਨੂੰ ਕੋਈ ਭਰੋਸਾ ਨਹੀਂ ਹੈਗਾ ਕਿ ਸਰਕਾਰ ਇਸ ਕੇਸ ਨੂੰ ਕਿਤੇ ਕੰਕਲੂਜਨ ਵੱਲ ਲੈ ਕੇ ਜਾਏਗੀ, ਕਿਉਂਕਿ ਖੁਦ ਸਰਕਾਰ ਹੀ ਸਿਕਿਉਰਿਟੀ ਲੀਕ ਕਰਵਾ ਕੇ ਉਹ ਤੋਂ ਬਾਅਦ ਮਰਡਰ ਹੋਇਆ, ਉਹਦੀ ਦੋਸ਼ੀ ਸਰਕਾਰ ਖੁਦ ਵੀ ਹੈਗੀ ਹੈ।
ਜੀ ਬਿਲਕੁਲ। ਫਿਰ ਇਹ ਤਾਂ ਜਿਹੜੇ ਹਿਸਾਬ ਦੇ ਨਾਲ ਤੁਸੀਂ ਦੱਸਿਆ ਵਾਲੀਆ ਸਾਹਿਬ ਕਿ ਇੱਕ ਕਿ ਉੱਥੋਂ ਦਿੱਲੀੋਂ ਐਪਲੀਕੇਸ਼ਨ ਪਾ ਕੇ ਤੇ ਲਾਰੈਂਸ ਦੀ ਜਾਨ ਨੂੰ ਖਤਰਾ ਦੱਸਦਿਆਂ ਤੇ ਇਹਨੂੰ ਪੰਜਾਬ ਸ਼ਿਫਟ ਕਰ ਲਿਆ ਗਿਆ, ਤੇ ਇਹ ਤਾਂ ਫਿਰ ਮੁਖਤਾਰ ਅੰਸਾਰੀ ਵਾਲਾ ਕੇਸ ਹੀ ਇੱਧਰ ਵੀ ਬਣਦਾ ਦਿਖਾਈ ਦੇ ਰਿਹਾ ਕਿ ਨਹੀਂ ਜੀ? ਜਿੱਦਾਂ ਅੰਸਾਰੀ ਨੂੰ ਕਿਹਾ ਸੀ ਕਿ ਯੂਪੀ 'ਚ ਖਤਰਾ ਤੇ ਪੰਜਾਬ ਲੈ ਆਓ।
ਦੇਖੋ ਤੁਸੀਂ ਦੇਖੋ ਪੰਜਾਬ ਦਾ ਹਾਲਾਤ ਕੀ ਹੋਇਆ ਹੋਇਆ ਤੇ ਹੁਣ 2-3 ਦਿਨ ਤੋਂ ਇਹਨਾਂ ਨੇ ਜਦੋਂ ਦੇਖਿਆ ਵੀ ਬਾਕੀ ਸਟੇਟਾਂ 'ਚ ਵੀ 3 ਸਟੇਟਾਂ 'ਚ ਨੋਟਾਂ ਤੋਂ ਹਾਰ ਦਾ ਸਾਹਮਣਾ ਦੇਖਣਾ ਪਿਆ, ਤਾਂ ਕਿਤੇ ਇਹਨਾਂ ਨੂੰ ਲੱਗਿਆ ਵੀ ਪੰਜਾਬ ਵੀ ਹੱਥੋਂ ਵੈਸੇ ਤਾਂ ਆਲਮੋਸਟ ਚਲਾ ਹੀ ਗਿਆ ਹੈ, ਜਿਹੜਾ ਮਾੜਾ ਮੋਟਾ ਬਚ ਗਿਆ ਫਿਰ ਸਾਂਭ ਲਈਏ। ਤੇ ਉਹ ਹੁਣ ਇੱਕਾ ਦੁੱਕਾ ਕਿਸੇ ਨੂੰ ਗੈਂਗਸਟਰ ਦੱਸ ਕੇ, ਕਿਸੇ ਨੂੰ ਕੁਛ ਕਰਕੇ ਐਨਕਾਊਂਟਰ ਉਹਨਾਂ ਦੇ ਹੋ ਰਹੇ ਆ। ਚਲੋ ਮੈਂ ਸ਼ਲਾਘਾ ਕਰਨਾ ਪੁਲਿਸ ਦੀ, ਪੁਲਿਸ ਲੱਗੀ ਹੋਈ ਹੈ। ਤੇ ਬਟ ਮੇਨ ਗੱਲ ਇਹ ਹੈ ਕਿ ਤੁਸੀਂ ਦੇਖੋ ਪਿਛਲੇ 1.5 ਸਾਲਾਂ 'ਚ ਨਾਰਥ ਇੰਡੀਆ ਦਾ ਕਿਹੜਾ ਐਸਾ ਵੱਡੇ ਤੋਂ ਵੱਡਾ ਗੈਂਗਸਟਰ ਹੈਗਾ ਜਿਹਨੂੰ ਕੋਈ ਨਾ ਕੋਈ ਰੀਜ਼ਨ ਬਣਾ ਕੇ ਇਹ ਪੰਜਾਬ ਦੀ ਜੇਲ੍ਹਾਂ 'ਚ ਲਿਆਏ।
ਜੀ
ਮਤਲਬ ਪੰਜਾਬ ਦੀ ਜੇਲ੍ਹਾਂ ਫੁੱਲ ਫਲੈਜ ਭਰਤੀਆਂ ਇਹਨਾਂ ਨੇ, ਉੱਥੋਂ ਸ਼ਰੇਆਮ ਕਾਰੋਬਾਰ ਚੱਲ ਰਹੇ। ਜਿਵੇਂ ਕੱਲ੍ਹ ਉਹ ਬੰਦੇ ਨੇ ਗੱਲ ਦੱਸੀ ਸੀ, ਦਾਰੂ ਜਿਹਦੇ ਕੋਲ ਮਿਲੀ ਸੀਗੀ ਕਿ 4400 ਦਾ ਫੋਨ 55,000 ਦਾ ਮਿਲਦਾ ਜੇਲ੍ਹ ਤੋਂ, ਜਿਹੜਾ ਮਰਜ਼ੀ ਲੈ ਲਵੇ। ਠੀਕ ਹੈ ਜੀ। ਤੇ 15,000 ਦੇ ਮੈਂ ਪਊਆ ਖਰੀਦ ਕੇ ਉੱਥੋਂ ਦਾਰੂ ਦਾ ਪੀਂਦਾ, ਮਤਲਬ ਪੈਸੇ ਦੋ ਜੋ ਮਰਜ਼ੀ ਜੇਲ੍ਹਾਂ 'ਚ ਕਰਾਓ।
ਜੀ ਬਿਲਕੁਲ।
ਉਹ ਹਾਲਾਤ ਕਿਵੇਂ ਕਿਵੇਂ ਜੇਲ੍ਹਾਂ 'ਚ ਹੀ ਗੈਂਗ ਵਾਰਸ ਹੁੰਦੀਆਂ, ਜੇਲ੍ਹਾਂ 'ਚ ਕਿਵੇਂ ਕਤਲ ਹੁੰਦੇ ਆ, ਉਹ ਤੁਹਾਡੇ ਸਾਹਮਣੇ ਸਾਰਾ ਕੁਝ ਹੈਗਾ। ਮਤਲਬ ਪੰਜਾਬ ਦੀਆਂ, ਮੈਨੂੰ ਲੱਗਦਾ ਪੰਜਾਬ ਦੇ ਲੋਕੀ, ਪੰਜਾਬ ਦੇ ਆਮ ਲੋਕੀ ਘੱਟ ਸੁਰੱਖਿਅਤ ਨੇ ਤੇ ਜੇਲ੍ਹਾਂ 'ਚ ਜਿਹੜੇ ਕੈਦੀ ਬੈਠੇ ਨੇ ਉਹਨਾਂ ਨੂੰ ਵੱਧ ਸਹੂਲਤਾਂ ਤੇ ਵੱਧ ਸੁਰੱਖਿਆ ਮਿਲੀ ਹੋਈ ਹੈ ਪੰਜਾਬ ਸਰਕਾਰ ਵੱਲੋਂ।
ਜੀ, ਸੋ ਬਹੁਤ ਬਹੁਤ ਧੰਨਵਾਦ ਸਤਵੀਰ ਸਿੰਘ ਵਾਲੀਆ ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਸਮਾਂ ਦੇਣ ਦੇ ਲਈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਹੁਣ ਸੀਨੀਅਰ ਐਡਵੋਕੇਟ ਦੇ ਮੂੰਹੋਂ ਤੁਸੀਂ ਸੁਣ ਲਿਆ ਕਿ ਪੂਰਾ ਮਾਮਲਾ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਇਹਦੇ ਡਿਸਚਾਰਜ ਦੀ ਐਪਲੀਕੇਸ਼ਨ ਤੇ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ, ਕਿੰਨੇ ਕੁ ਆਪਸ਼ਨ ਬਚੇ ਨੇ ਲਾਰੈਂਸ ਦੇ ਕੋਲੇ ਤੇ ਕਿੰਨੀ ਕੁ ਉਹ ਲੱਗ ਰਿਹਾ ਹੈ, ਸੰਭਾਵਨਾ ਲੱਗ ਰਹੀ ਹੈ ਕਿ ਡਿਸਚਾਰਜ ਕੀਤਾ ਜਾਏਗਾ, ਤੇ ਉਸ ਤੋਂ ਬਾਅਦ ਦੇ ਵਿੱਚ ਕਿ ਸਿੱਧੂ ਦੇ ਮਾਪਿਆਂ ਦੇ ਕੋਲੇ ਆਖਰ ਦੇ ਵਿੱਚ ਕੀ ਆਪਸ਼ਨ ਬਚਦਾ ਇਸ ਡਿਸਚਾਰਜ ਐਪਲੀਕੇਸ਼ਨ ਦਾ ਕਾਊਂਟਰ ਕਰਨ ਦੇ ਲਈ, ਉਹਦੇ ਬਾਬਤ ਵੀ ਵਾਲੀਆ ਹੋਰਾਂ ਨੇ ਚੰਗੇ ਤਰੀਕੇ ਦੇ ਨਾਲ ਸਮਝਾ ਦਿੱਤਾ। ਤੇ ਹੁਣ ਨਾਲ ਦੀ ਨਾਲ Moosewala ਹੋਰਾਂ ਦੇ ਪਾਸਿਓਂ, Moosewala ਹੋਰਾਂ ਵਾਲੇ ਪਾਸਿਓਂ ਵਕੀਲ ਸਾਹਿਬਾਨ ਦਾ ਕੀ ਕਹਿਣਾ ਹੈ, ਇੱਕ ਵਾਰੀ ਤੁਹਾਨੂੰ ਅਸੀਂ ਉਹ ਜ਼ਰੂਰ ਸੁਣਾ ਦਿੰਨੇ ਆ।
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਚਲੋ ਉਹਨਾਂ ਨੇ ਆਪਣੀ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਡਿਸਚਾਰਜ ਕਰਨ ਦੀ ਆਨਰੇਬਲ ਕੋਰਟ ਦੇ ਅੱਗੇ। ਉਹਨਾਂ ਨੇ ਪ੍ਰੋਡਿਊਸ ਵੀ ਕੀਤਾ ਹੈਗਾ ਕਿ ਉਹਨਾਂ ਨੇ ਮੇਨਲੀ ਦੋ ਤਿੰਨ ਪੁਆਇੰਟ ਉਹ ਕਹਿੰਦੇ ਹੈਗੇ ਕਿ ਜਦੋਂ ਇਹ ਅਕਰੈਂਸ ਹੋਈ ਹੈ ਉਦੋਂ ਅਸੀਂ ਜੇਲ੍ਹ 'ਚ ਸੀਗੇ, ਨੰਬਰ 1। ਦੂਸਰੀ ਗੱਲ ਉਹ ਕਹਿੰਦੇ ਵੀ ਸਾਡਾ ਕੋਈ ਫੋਨ ਰਿਕਾਰਡਿੰਗ ਜਾਂ ਕੋਈ ਕਾਲ ਡਿਟੇਲ ਐਸੀ ਨਹੀਂ ਹੈਗੀ ਕਿ ਸਾਡਾ ਮੋਨੇ ਨਾਲ ਕੋਈ ਕੋਰਿਲੇਟ ਹੋਇਆ ਉਹ ਇਸ ਐਕਸੀਡੈਂਟ ਦੇ ਸੰਬੰਧ 'ਚ, ਜਾਂ ਕੋਈ ਫੋਨ ਕਾਲ ਕੋਈ ਡਿਟੇਲ ਇਹੋ ਜਿਹੀ ਨਹੀਂ ਆਈ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ, ਜਿਸ ਕਰਕੇ ਉਹਨਾਂ ਨੇ ਇੱਕ ਐਪਲੀਕੇਸ਼ਨ ਲਾਈ ਹੈਗੀ ਹੈ ਕਿ ਸਾਨੂੰ ਇਸ ਗਰਾਊਂਡ 'ਤੇ ਡਿਸਚਾਰਜ ਕਰਨਾ ਬਣਦਾ ਹੈਗਾ। ਬਟ ਜੇ ਮੈਂ ਇਨਵੈਸਟੀਗੇਸ਼ਨ ਏਜੰਸੀ ਦੀ ਗੱਲ ਕਰਾਂ, ਜੋ ਚਾਰ ਇੱਥੇ ਚਲਾਨ ਪੇਸ਼ ਹੋਇਆ, ਤਾਂ ਸਾਡੇ ਕੋਲ ਸਫੀਸ਼ੀਐਂਟ ਐਵੀਡੈਂਸ ਹੈਗੀ ਆ ਔਨ ਰਿਕਾਰਡ ਕਿ ਇਹਨਾਂ ਦੀ ਕਨਾਈਵੈਂਸ ਪੂਰੀ ਦੀ ਪੂਰੀ ਸਾਬਤ ਹੁੰਦੀ ਹੈ ਤੇ ਇਹ ਐਪਲੀਕੇਸ਼ਨ ਡੈਫੀਨੇਟਲੀ ਡਿਸਮਿਸ ਹੋਏਗੀ, ਕੋਈ ਇਸ 'ਚ ਦੋ ਰਾਏ ਨਹੀਂ ਹੈਗੀ। ਤੇ ਉਹ ਕਿਉਂਕਿ ਉਹਨਾਂ ਕੋਲ ਰਾਈਟ ਹੈਗਾ, ਉਹਨਾਂ ਨੇ ਆਪਣਾ ਪੱਖ ਰੱਖਣਾ ਜੋ ਉਹਨਾਂ ਨੂੰ ਉਹਨਾਂ ਦੇ ਵਕੀਲ ਸਾਹਿਬਾਨ ਨੇ ਜੋ ਉਹਨਾਂ ਨੂੰ ਪ੍ਰਯੋਗ ਕਰਕੇ ਕੱਢਿਆ ਹੈਗਾ, ਤਾਂ ਅਸੀਂ ਵੀ ਆਪਣਾ ਉੱਥੇ ਪੂਰਾ ਡਿਫੈਂਸ ਲਵਾਂਗੇ ਤੇ ਇਹ ਡੈਫੀਨੇਟਲੀ ਸਾਡੇ ਕੋਲੇ ਪੂਰੇ ਪੁਖਤਾ ਸਬੂਤ ਹੈਗੇ ਆ ਜਿਹਦੇ ਬੇਸਿਸ ਤੇ ਐਪਲੀਕੇਸ਼ਨ ਡਿਸਮਿਸ ਹੋਏਗੀ 100%।
ਕੀ ਤੁਹਾਨੂੰ ਇਹ ਲੱਗਦਾ ਵੀ ਇਹ ਕਾਨੂੰਨੀ ਦਾਅ ਪੇਚ ਹੈ ਜਾਂ ਵੀ ਵਾਕਈ ਉਹ ਇੰਨੇ ਕੌਨਫੀਡੈਂਸ ਨੇ ਜਾਂ ਕਾਨੂੰਨੀ ਦਾਅ ਪੇਚ ਹੀ ਚੱਲਦਾ ਹੈ?
ਮੇ ਵੀ ਇਹ ਵੀ ਇੱਕ ਸਟ੍ਰੈਟਜੀ ਹੋ ਸਕਦੀ ਹੈ ਕਿ ਇਸ ਕੇਸ ਨੂੰ ਡਿਲੇ ਕੀਤਾ ਜਾਵੇ, ਕਿਉਂਕਿ ਜਿੱਦਾਂ ਬਲਕੌਰ ਸਿੰਘ ਜੀ ਵੀ ਕਹਿੰਦੇ ਕਿ ਇੱਕ ਸਾਲ ਦਾ ਲੰਬਾ ਸਮਾਂ ਹੋ ਗਿਆ, ਹਾਲੇ ਤੱਕ ਚਾਰਜ ਨਹੀਂ ਫਰੇਮ ਹੋਇਆ ਹੈਗਾ। ਹੁਣ ਨਾਓ ਕੋਰਟ 'ਚ ਜਿਹੜਾ ਹੈਗਾ ਚਾਰਜ ਫਰੇਮ ਹੋਣੇ ਸੀਗੇ, ਲਾਸਟ ਡੇਟ ਤੇ ਬਹਿਸ ਵੀ ਕੀਤੀ ਗਈ ਹੈ ਵਕੀਲਾਂ ਵੱਲੋਂ, ਜਿਵੇਂ ਕਿ ਲਾਰੈਂਸ ਬਿਸ਼ਨੋਈ ਦੇ ਵਕੀਲ ਸਾਹਿਬ ਨੇ ਬਹਿਸ ਕਰਤੀ ਤੇ ਕੱਲ੍ਹ ਆ ਕੇ ਉਹਨਾਂ ਨੇ ਇੱਕ ਡਿਸਚਾਰਜ ਦੀ ਐਪਲੀਕੇਸ਼ਨ ਦੇ ਦਿੱਤੀ। It may be ਇਹ ਸਟ੍ਰੈਟਜੀ ਹੋ ਸਕਦੀ ਹੈ ਕਿ ਇਸ ਕੇਸ ਨੂੰ ਹਲੇ ਹੋਰ ਡਿਲੇ ਕੀਤਾ ਜਾਵੇ ਕਿ ਇਹ ਐਪਲੀਕੇਸ਼ਨ ਤੇ ਰਿਪਲਾਈ ਆਏਗਾ, ਫਿਰ ਇਹ ਤੇ ਆਰਡਰ ਹੋਏਗਾ, then ਜੇ ਆਰਡਰ ਉਹਨਾਂ ਦੇ ਅਗੇਂਸਟ ਜਾਂਦਾ, it may be ਉਹ ਅੱਗੇ ਫਰਦਰ ਹਾਈ ਕੋਰਟ 'ਚ ਰਿਵੀਜ਼ਨ 'ਚ ਵੀ ਜਾ ਸਕਦੇ ਆ। ਉਹ ਇੱਕ ਇਹ ਕਿਤੇ ਨਾ ਕਿਤੇ ਇੱਕ ਇਸ਼ੂ ਹੋ ਸਕਦਾ ਹੈ ਕਿ ਉਹ ਪ੍ਰੋਲੋਂਗ ਕਰਨਾ ਚਾਹੁੰਦੇ ਆ ਇਸ ਕੇਸ ਨੂੰ।
ਵਕੀਲ ਸਾਹਿਬ, ਜਿਵੇਂ ਕਈ ਆਡੀਓ ਵਾਇਰਲ ਹੋਈਆਂ ਸੀ ਸੋਸ਼ਲ ਮੀਡੀਆ ਤੇ ਹੋਰ, ਉਹਨਾਂ ਨੂੰ ਵੀ ਕੋਈ ਭੇਜਿਆ ਜਾਏਗਾ ਲੈਬ ਦੇ ਵਗੈਰਾ ਟੈਸਟ ਦੇ ਜਾਂ ਕੋਈ ਹੋਰ ਇਸ ਮਾਮਲੇ
ਬਿਲਕੁਲ, ਉਹ ਇਨਵੈਸਟੀਗੇਸ਼ਨ ਏਜੰਸੀ ਨੇ ਆਲਰੇਡੀ ਕਾਫੀ ਬੋਇਲ ਸੈਂਪਲ ਲੈਤੇ ਹੋਏ ਨੇ ਉਹਨਾਂ ਦੇ 65 ਦੇ ਸਰਟੀਫਿਕੇਟ ਵੀ ਲੈਤੇ ਹੋਏ ਨੇ। ਉਹ ਕਾਫੀ ਕੁਝ ਔਨ ਰਿਕਾਰਡ ਹੈਗਾ ਜਿਹੜਾ ਇਹ ਸਾਰੀ ਲਿੰਕ ਨੂੰ ਸਾਬਤ ਕਰਦਾ ਹੈਗਾ, ਕੋਈ ਐਸੀ ਗੱਲ ਨਹੀਂ ਹੈਗੀ।
ਸੋ ਹੁਣ ਇਹ ਕੇਸ ਲਗਾਤਾਰ ਗੁੰਝਲਦਾਰ ਬਣਦਾ ਜਾ ਰਿਹਾ ਹੈ, ਇੱਕ ਤੋਂ ਬਾਅਦ ਇੱਕ ਪਰਤਾਂ ਖੁੱਲਦੀਆਂ ਜਾ ਰਹੀਆਂ ਨੇ ਤੇ ਪਰਤਾਂ ਖੁੱਲਣ ਤੋਂ ਬਾਅਦ ਜਿੱਥੇ ਕੇਸ ਨੇ ਸੋਲਵ ਹੋਣ ਵਾਲੇ ਪਾਸੇ ਵੱਲ ਨੂੰ ਵਧਣਾ ਸੀ, ਉਸ ਤੋਂ ਇਲਾਵਾ ਹੋਰ ਸਾਰੇ ਪਾਸੇ ਨੂੰ ਇਹ ਕੇਸ ਵੱਧ ਰਿਹਾ, ਪਰ ਸੋਲਵ ਹੋਣ ਵਾਲੇ ਪਾਸੇ ਵਧਦਾ ਨਹੀਂ ਦਿਖਾਈ ਦੇ ਰਿਹਾ। ਤੇ ਦੂਜੇ ਪਾਸੇ ਮਾਨ ਸਰਕਾਰ ਦੇ ਉੱਤੇ ਵੀ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰਕਾਰ ਸਰਕਾਰ ਇਸ ਕੇਸ ਦੇ ਵਿੱਚ ਡਟ ਕੇ ਕੁਝ ਕਿਉਂ ਨਹੀਂ ਕਰ ਰਹੀ, ਕਿਉਂ ਨਹੀਂ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਇਨਸਾਫ ਦੇਣ ਦੀ ਕਵਾਇਦ ਕਰ ਰਹੀ। ਤੇ ਦੂਜੇ ਪਾਸੇ ਦੋਸ਼ ਸਰਕਾਰ ਦੇ ਉੱਤੇ ਵੀ ਲੱਗ ਰਿਹਾ ਹੈ ਕਿ ਸਰਕਾਰ ਦੇ ਵੱਲੋਂ ਇਹ ਕੇਸ ਦੀ ਪੈਰਵਾਈ ਜਾਣਬੁੱਝ ਕੇ ਨਹੀਂ ਕੀਤੀ ਜਾ ਰਹੀ, ਕਿਉਂਕਿ ਸਿੱਧੂ ਮੂਸੇਵਾਲਾ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਸੀ ਤੇ ਲਗਾਤਾਰ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਰਹਿੰਦੇ ਸੀ। ਇਸ ਤਰੀਕੇ ਦੇ ਕਥਿਤ ਦੋਸ਼ ਨੇ ਜਿਹੜੇ ਉਹ ਸੂਬਾ ਸਰਕਾਰ ਦੇ ਉੱਤੇ ਲੱਗਦੇ ਆ ਰਹੇ ਆ ਤੇ ਦੂਜੇ ਪਾਸੇ ਸਿੱਧੂ ਦੇ ਮਾਪੇ ਵੀ ਇਸ ਚੀਜ਼ ਨੂੰ ਲੈ ਕੇ ਵਾਰ-ਵਾਰ ਇਹ ਚੀਜ਼ ਦੁਹਰਾ ਰਹੇ ਆ ਕਿ ਸਰਕਾਰ ਜਾਣਬੁੱਝ ਕੇ ਸਾਡੇ ਪੁੱਤਰ ਨੂੰ ਇਨਸਾਫ ਨਹੀਂ ਦਵਾ ਰਹੀ। ਤੇ ਹੁਣ ਆਖਿਰਕਾਰ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਣ ਲੱਗ ਪਈ ਹੈ, ਇੱਕ ਵੱਡਾ ਸਵਾਲ ਬਣ ਗਿਆ ਹੈ ਕਿ ਕੀ ਹੁਣ ਲੋਕ ਸਭਾ ਜਿਹੜੀਆਂ ਚੋਣਾਂ ਹੋਣੀਆਂ ਨੇ, ਉਧਰਲੇ ਪਾਸੇ ਨੂੰ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਕੋਈ ਨਾ ਕੋਈ ਚਾਰਾਜੋਈ ਕਰਦੇ ਆ, ਕੋਈ ਕਦਮ ਪੁੱਟਦੇ ਆ ਜਾਂ ਫਿਰ ਨਹੀਂ, ਇਹ ਜ਼ਰੂਰ ਵੱਡਾ ਸਵਾਲ ਬਣਿਆ ਹੋਇਆ ਹੈ। ਤੇ ਬਾਰ-ਬਾਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਜੇਕਰ ਮੈਨੂੰ ਮੇਰੇ ਪੁੱਤਰ ਨੂੰ ਇਨਸਾਫ ਦਿਵਾਉਣ ਦੇ ਲਈ ਚੋਣਾਂ ਲੜਨੀਆਂ ਵੀ ਪਈਆਂ, ਮੈਂ ਜ਼ਰੂਰ ਲੜੂੰਗਾ। ਪਰ ਹੁਣ ਚੋਣਾਂ ਦਾ ਸਮਾਂ ਨੇੜੇ ਆ ਚੁੱਕਿਆ ਹੈ ਤੇ ਇਧਰਲੇ ਪਾਸੇ ਸਿੱਧੂ ਦਾ ਕੇਸ ਹੈ ਜਿਹੜਾ ਉਹ ਹੋਰ ਵੀ ਗੁੰਝਲਦਾਰ ਹੋ ਗਿਆ ਤੇ ਦੂਸਰੇ ਪਾਸੇ ਚੋਣਾਂ ਦਾ ਸਮਾਂ ਨੇੜੇ ਆ ਗਿਆ ਤੇ ਇਨਸਾਫ ਵੀ ਕਿਤੇ ਨਾ ਕਿਤੇ ਮਿਲਦਾ ਉਹਨਾਂ ਨੂੰ ਨਹੀਂ ਦਿਖਾਈ ਦੇ ਰਿਹਾ। ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਭਾਵ ਕਿ ਸਰਦਾਰ ਬਲਕੌਰ ਸਿੰਘ ਹੋਰਾਂ ਦੇ ਵੱਲੋਂ ਵੀ ਚੋਣ ਲੜਨ ਦਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਜਾਏ। ਤੇ ਬਾਕੀ ਇਹ ਕੇਸ ਕਿੱਧਰਲੇ ਪਾਸੇ ਨੂੰ ਵਧੇਗਾ, ਕੀ ਇਨਸਾਫ ਮਿਲੇਗਾ ਜਾਂ ਫਿਰ ਨਹੀਂ ਮਿਲੇਗਾ, ਇਹ ਤਾਂ 29 ਤਰੀਕ ਪੰਜਵਾਂ ਮਹੀਨਾ 2022 ਤੋਂ ਲੈ ਕੇ ਹੁਣ ਤੱਕ ਇਹ ਸਵਾਲ ਜਿਉਂਦਾ ਤਿਉਂ ਬਰਕਰਾਰ ਹੈ ਤੇ ਅੱਗੇ ਕਿੰਨੇ ਸਮੇਂ ਤੱਕ ਇਹ ਸਵਾਲ ਜਿਉਂ ਬਰਕਰਾਰ ਰਹੇਗਾ, ਇਹਦਾ ਜਵਾਬ ਫਿਲਹਾਲ ਦੇ ਲਈ ਕਿਸੇ ਦੇ ਕੋਲ ਵੀ ਨਹੀਂ ਹੈ।